ਸਤਿ ਸ਼੍ਰੀ ਅਕਾਲ ਜੀ।
ਕਿੱਧਰ ਰਿਹਾ?
ਹੈਂ?
ਕਿੱਧਰ ਰਿਹਾ ਫਿਰ?
ਕਿੱਧਰ ਗਿਆ ਫਿਰ, ਤੈਨੂੰ ਪਤਾ ਏ। ਕੱਪੜੇ ਤੇ ਪਤਾ ਲੱਗ ਗਿਆ ਹੋਣਾ ਤੈਨੂੰ ਵੀ ਅੱਜ ਲੀਡਰੀ ਵਾਲੇ ਕੱਪੜੇ ਪਾਏ ਵੇ ਆ।
ਖੇਤਾਂ ਵਾਲੇ।
ਰੋਪੜ ਗਿਆ ਅੱਜ 20 ਦਿਨ ਬਾਅਦ।
ਹਾਂ।
ਪਹਿਲਾਂ ਧਾਨੇ ਲਾਈ ਗਏ, 20 ਦਿਨ ਬਾਅਦ ਰੋਪੜ ਜਾ ਕੇ ਆਇਆ ਅੱਜ। ਰੋਪੜ ਤੇ ਆ ਕੇ ਬੈਠਿਆ ਤਾ।
ਕਿਆ ਕਰਿਆ ਰੋਪੜ ਜਾ ਕੇ?
ਰੋਪੜ ਬਾਈ, ਲਿਆਏ ਆਪਾਂ ਪਿਲਸਣ ਅੱਜ ਬੀਬੀ ਦੀ।
ਅੱਛਾ।
ਠੀਕ ਨੀ?
ਮੈਂ ਕਿਹਾ ਦਵਾਈ ਦਵੂਈ ਲੈਣ ਗਿਆ ਕੋਈ।
ਦਵਾਈ ਨਹੀਂ, ਬੀਬੀ ਦੀ ਪਿਲਸਣ ਲੈਣ ਗਿਆ ਤਾ। ਮੈਂ ਤਾਂ ਕਿਹਾ, ਮੈਂ ਕਢਾ ਲਈ ਫੇਰ ਤੂੰ। ਕਹਿੰਦੀ, ਨਹੀਂ ਪੁੱਤ, ਕਢਾ ਕੇ ਲਿਆਉਣੀ ਹੈ। ਕਹਿੰਦੀ, ਛੱਡੀ ਦੀ ਹੁੰਦੀ। ਕਹਿੰਦੀ, ਇੰਨਾ ਚਿਰ ਫੌਜ ਮੈਂ ਨੌਕਰੀ ਕਰੀ ਵੀ ਹੈ, ਪਿਲਸਣ ਤਾਂ ਆਪਣੀ ਲੈਣੀ ਓ ਆ, ਕਹਿੰਦੀ, ਬਾਪੂ ਜੀ ਨੇ। ਠੀਕ ਨੀ?
ਜੀਰੀ ਲਾਤੀ ਉੱਥੇ?
ਜੀਰੀ ਲਾਤੀ।
ਚੱਲੀਆਂ?
ਹਾਂ। ਸਾਜਰੇ ਆ ਗਿਆ ਭਈਆ, ਰੇਹ ਵੀ ਪਾਇਆ ਜਾਂਦਾ ਮੰਡ ਮਾ ਅਸੀਂ।
ਮੰਡਾ ਕੱਲ੍ਹ ਪਾਇਆ।
ਕੱਲ੍ਹ ਨਹੀਂ, ਅੱਜ ਫੇਰ ਪਾ ਕੇ ਆਇਆ ਪਰਲੇ ਪਲਾਟ 'ਚ।
ਉਹ ਰਹਿ ਗਿਆ ਤਾਂ?
ਤੂੰ ਯੂਰੀਆ ਦਾ ਛਿੱਟਾ ਲਾਇਆ ਹੁਣ ਦੂਏ ਨੂੰ। ਉਰਲੇ ਮੈਂ ਡਾਇਆ ਯਾਰ ਯੂਰੀਆ ਪਾਇਆ। ਪਰਲੇ ਮੈਂ ਪਾਇਆ ਬੂਸਟਰ ਬਾਸਟਰ ਜਾਂ ਜ਼ਿੰਕ ਇਹੋ ਜਿਹਾ ਅਲਮ ਗਲਮ ਜਿਹਾ ਪਾ ਕੇ ਛਿੱਟਾ ਲਾਤਾ ਉਹਨੂੰ ਵੀ।
ਅੱਛਾ।
ਬਸ ਇੱਕ ਛਿੱਟਾ ਰਹਿ ਗਿਆ ਉਹਦਾ, ਇੱਕ ਲਾਉਣਾ ਹੋਰ। ਇੱਕ ਛਿੱਟਾ। ਫਿਰ ਇਹ ਪੂਰਾ ਉਹਦਾ।
ਗੋਲੀ ਵਾਂਗੂ ਬਹੁਤ ਵੱਜਦੀ ਆ।
ਜਾਮਣਿਆ ਝੜਦੀ, ਪਤਾ ਨਹੀਂ ਕਿਆ ਵਜ੍ਹਾ ਹੈ, ਵਜ੍ਹਾ।
ਮੈਂ ਪਿਆ ਉਰੇ, ਕੰਨ ਵੱਜੀ ਆ ਕੇ।
ਤੂੰ ਐਂ ਦੇਖ ਲੈ ਵੀ ਤੂੰ ਜੇ ਇਕੱਠੀ ਗੱਲ ਹੈ, 2 ਕੁਇੰਟਲ ਜਾਮਣਾ ਚ ਕੱਚੀ ਝੜੀ ਪਈ ਹੈ, ਇਹ ਵਜ੍ਹਾ ਹੈ ਕੋਈ।
ਝੜ ਗਈ।
ਨਹੀਂ, ਜਾਮਣ ਇੰਨੀ ਕੱਚੀ ਝੜਨੀ ਨਹੀਂ ਚਾਹੀਦੀ। ਕੋਈ ਵਜ੍ਹਾ, ਗਰਮੀ ਦੀ ਵਜ੍ਹਾ ਰੱਖ ਲੈ, ਕੁਛ ਰੱਖ ਲੈ ਇਹ।
ਗਰਮੀ ਤਾਂ ਕਿਹੜੀ ਆ ਹੁਣ ਯਾਰ।
ਤੇ ਗਲ ਗਿਆ ਫਿਰ ਇਹ।
ਗਰਮੀ ਦਾ ਮੌਸਮ ਵਧੀਆ ਹੁਣ।
ਮੌਸਮ ਤਾਂ ਠੀਕ ਹੈ।
ਕੰਨ ਵੱਜੀ ਮੇਰੇ ਆ ਕੇ ਤੇ ਥੱਪੜ ਮਾਰ ਕੇ ਲੱਗਿਆ।
ਜ਼ੋਰ ਨਾ ਬਾਦੀ ਸਾਲੀ ਉੱਪਰ ਤੇ।
ਆ ਦੇ।
ਆਹ ਦੇ ਕਿੱਕਣਾ ਬਾਦੀ।
ਰੁਕਦੀ ਨਹੀਂ।
ਬਾਦੀ, ਟੀਨਾਂ ਐਂ ਖੜਕਦੀਆਂ, ਕਹਿੰਦਾ।
ਹਾਂ, ਹਲੇ ਨਹੀਂ ਰੁਕ ਰਹੀਆਂ ਕਿ ਨਾਲ ਦੀਆਂ ਗਿਰ ਰਹੀਆਂ।
ਹੋਰ?
ਕੋਈ ਘਾਟ ਘੂਟ ਹੋ ਗਈ ਇਹਨੂੰ ਮੈਨੂੰ ਲੱਗਦਾ।
ਘਾਟ ਹੈ ਯਾਰ, ਹੋਈਆਂ ਕੱਲ੍ਹ ਦੀਆਂ ਹੀ ਆ ਇਹ।
ਹਾਂ, ਅੱਜ ਹੀ ਗਿਰੀਆਂ ਇਹ।
ਮੈਂ ਉਹੀ ਕਹਿੰਦਾ, ਅੱਜ ਕੱਲ੍ਹ ਦੀਆਂ ਜਾਮਣ ਦੇ, ਉਹਦੇ ਕੱਚੀ ਗਿਰਦੀ ਜਾਮਣ, ਕਿਆ ਵਜ੍ਹਾ ਹੈ?
ਜਾਮਣ ਕਾ ਕੱਚੀ ਗਿਰਦੀ ਆ। ਕੋਈ ਜਾਨਵਰ ਤਾਂ ਨਹੀਂ ਕੋਈ ਚੱਕਰ ਪੈਂਦਾ ਕਿਤੇ?
ਜਾਨਵਰ ਤਾਂ ਕੁਝ ਵੀ ਨਹੀਂ, ਸਾਰੇ ਪਾਸੇ ਜਾਨਵਰ ਬੈਠੇ ਕਿਤੇ।
ਕਾਂਟੋ ਬਹੁਤ ਆਈ ਪਰ ਪੰਜਾਬ ਇੰਨੀਆਂ ਨਹੀਂ ਗੇਰ ਸਕਦੇ ਯਾਰ।
ਕੋਈ ਵਜ੍ਹਾ ਯਾਰ, ਜਾਮਣ ਇੰਨੀ ਕੱਚੀ
ਕੋਈ ਘਾਟ ਘੂਟ ਲਾ ਦੀ ਮੈਨੂੰ ਦਰਖਤ ਨੂੰ।
ਹਾਂ।
ਕੋਈ ਦਰਖਤ ਨੂੰ ਘਾਟ ਪੈ ਗਈ ਇਹਨੂੰ।
ਲੈ, ਦੇਖ ਤਾਂ ਲੈ।
ਕਿ ਨਹੀਂ?
ਲੈ।
ਅੱਛਾ, ਇਹੀ ਜੀ ਜਾਮਣ ਹੋਈ ਭਾਈ।
ਨੂਣ ਮਿਰਚ ਘੱਟ ਆ ਕੋਈ ਇਹਦੇ ਚ।
ਲੈ, ਬਾਹਰਲੇ ਮੁਲਕ ਵਾਲੇ ਸਾਡੇ ਜਾਮਣ ਇਹੀ ਹੋਈ ਆ ਜਾਂ ਕੱਚੀ। ਇਹ ਵੀ ਝੜਦੀ ਜਾਂਦੀ ਐ, ਪੱਕਦੀ ਦਿਖਦੀ ਨਹੀਂ ਮੈਨੂੰ।
ਇਹ ਵੀ ਨਹੀਂ ਖੜਦੀ।
ਵੀ ਵਜ੍ਹਾ ਕੋਈ ਘਾਟ ਘੂਟ ਹੋ ਗਈ ਇਹਨੂੰ, ਹੈਨਾ? ਲੈ ਕੱਚੀ ਪਈ ਹੈ ਜਮਾਂ ਹੀ।
ਖੜਦੀ ਇਹ ਵੀ ਨਹੀਂ ਹੈਗੀ, ਕੱਚੀ ਪਈ ਆ।
ਲੈ ਟਪਕ ਟਪਕ ਗਿਰਦੀਆਂ। ਉਹ ਖੇਤ ਮਾ ਦੇਖ ਤੂੰ ਕਿੰਨੀਆਂ ਪਈਆਂ ਉਧਰ। ਨਹੀਂ ਕੱਚੀ ਪੱਕੀ ਜਾਮਣ ਝੜਦੀ ਹੁੰਦੀ ਐ ਇੰਨੀ, ਜਿੰਨੀ ਕੱਚੀ ਝੜੀ ਪਈ ਐ। ਕਿਹੜੀ ਜਾਮਣ ਹੈ? ਜਾਮਣ ਰਹਿਣੀ ਨਹੀਂ ਉੱਪਰ, ਇਹ ਤਾਂ ਹਿਸਾਬ ਨਾਲ ਤਾਂ ਮੈਨੂੰ ਦਿਖਦਾ।
ਪੱਕਣੀ ਐ ਉਹ ਨਹੀਂ ਪਰ ਮਤਲਬ ਜੀ।
ਪੱਕਣੀ ਗਿਆ ਜਾਂ ਕਿਹੜਾ ਗਿਰਦੀਆਂ ਯਾਰ, ਇਹ ਕਿੱਥੇ ਰਹਿ ਜੂਗੇ? 2 ਦਿਨ ਮੈਂ ਖਾਲੀ ਹੋਣੇ ਨੇ।
ਵੈਸੇ ਟਾਈਮ ਆ ਹੁਣ ਜਾਮਣ ਦਾ, ਪੱਕਣੇ ਦਾ।
ਪੱਕਣੇ ਦਾ ਟਾਈਮ ਤਾਂ ਹੈਗਾ, ਇੱਕ ਮੀਂਹ ਪੈ ਜਾਵੇ ਹੋਰ ਇੱਕ ਅੱਧਾ ਦਿਨ ਪੱਕਣ ਲੱਗ ਗਈ, ਕੋਈ ਕੋਈ ਲੱਗ ਗਈ। ਆ ਦੇਖ, ਤੁਹਾਨੂੰ ਮੈਂ ਦੱਸਦਾ, ਆਹ ਜਾਮਣ ਪੱਕੀ ਗਿਰੀ ਵੀ ਆ ਹੁਣ। ਆਹ ਜਾਮਣ ਦੇਖ, ਇਹੀ ਹੈ, ਇਹੀ ਜਿਹੀ ਹਲੇ ਕੋਈ ਕੋਈ ਹੋਈ ਆ, ਕੋਈ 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 ਹੋਈ ਆ। ਆਹ ਹੈਂ ਕੱਚੀਆਂ ਦਾ ਅੰਤ ਨਹੀਂ, ਥੱਲੇ ਇੰਨੀ ਝੜ ਗਈਆਂ।
ਠੀਕ ਹੈ ਜੀ।
ਇਹੀ ਜੀ ਹੋ ਗਈ ਹੈ ਜਾਂ ਇਹ ਬਹੁਤ ਝੜਦੀ ਆ ਬਾਈ। ਆਹ ਲੈ ਕੱਚੀ ਗਿਰਦੀ ਹੈ, ਨਹੀਂ ਇੱਕੜਾ ਪੱਕੀ ਗਿਰੇ ਕਰਦੀ ਹੈ, ਟੱਪਕ ਟੱਪਕ ਗਿਰਦੀ ਹੈ।
ਆ ਲੈ, ਕਹੀ ਪਈ ਫਿਰ। ਹਾਂ, ਕੋਈ ਘਾਟ ਘੂਟ ਦਾ ਜੇ ਮੈਂ ਜਾਨ ਨਹੀਂ ਰਹੀ ਚ, ਜਾਨ ਨਹੀਂ ਰਹੀ ਇਹ ਸਾਂਭਦਾ ਇਹਨੂੰ,
ਘਾਟ ਹੈ ਕੋਈ, ਮੈਨੂੰ ਤਾਂ ਉਹੀ ਤੁਹਾਨੂੰ ਮੈਂ ਦੱਸਦਾ ਵੀ ਕੋਈ ਘਾਟ ਹੈ, ਚੱਕਰ ਹੈ ਕੋਈ, ਕੋਈ ਹੈ ਕੋਈ ਗੱਲ।
ਹਨਾ।
ਅਸਲ ਮੈਂ ਟੋਆ ਮਾਰ ਕੇ ਪਾਣੀ ਪੈਣਾ ਚਾਹੀਦਾ ਇਹਦੇ 'ਚ।
ਆ ਪਾਣੀ ਦਾ ਕਰੋੜਾ ਚ ਇਹਨੂੰ ਪਾਣੀ ਦਾ ਅਸਰ ਜੜਾ ਬਹੁਤ ਡੂੰਘੀ ਇਹਦੀ।
ਹੈ ਨਾ, ਵਜ੍ਹਾ ਤਾਂ ਹੈ ਫਿਰ ਕੋਈ ਕੋਈ ਦਵਾਈ ਘਾਟ ਘੂਟ ਹੋਊਗਾ ਇਹ ਜੀ।
ਕੋਈ ਹੋਰ ਚੀਜ਼ ਘਾਟ ਘੂਟ ਆ। ਹੂੰ।
ਬਾਕੀ ਹੁਣ ਦੇਖਦਾ ਮੈਂ ਪਾਣੀ ਭਰ ਕੇ ਆਉਣਾ ਉੱਥੇ। ਭਈਏ ਕਹਿੰਦੇ ਪਾਣੀ ਘੱਟ ਮਲਵਾਈ ਕਰਨੀ ਹੈ।
ਕਿੱਥੇ?
ਹੁਣ ਪਾਣੀ ਭਈਏ ਸਾਜਰ ਹੀ ਲਾ ਗਏ ਸਵੇਰੇ, ਪਹਿਲਾਂ ਉਹੀ ਲਾ ਕੇ ਗਏ, 8 ਵਜੇ ਨੂੰ ਮਿਲਾ ਕੇ ਆ ਗਏ ਤੇ ਉੱਥੇ ਤੇ ਸਾਰੀ ਲਵਾਈ ਹੋ ਗਈ।
ਹੂੰ। ਲਵਾਈ ਕਰਨੀ ਹੈ ਨਾ, ਹੋ ਗਈ ਸਾਰੀ ਉਹ?
ਹੁਣ ਤਾਂ ਆਹੀ ਰਹਿ ਗਿਆ ਆਪਣਾ ਪਨੀਰੀ ਵਾਲਾ ਹੀ।
ਅੱਛਾ।
ਇਹ ਵੀ ਹੁਣ ਕਾਲੇ ਕਰਕੇ ਰੁਕਿਆ ਹੋਇਆ ਮੈਂ 2 ਦਿਨ, ਕਹਿੰਦਾ ਖੜ ਜਾ।
ਹਾਂ,
ਜੇ 2 ਦਿਨ ਨੂੰ ਨਾ ਪੱਟੀ, ਜਿੱਦਣ ਭਈਆਂ ਨੇ ਪਨੀਰੀ ਪੱਟਤੀ ਉਦਣ ਆਪਾਂ ਨੇ ਕੱਦੂਕਸ ਕਰ ਦੇਣਾ ਇਹਦਾ।
ਕੱਦੂਕਸ।
ਹਾਂ ਨਾ ਠੀਕ ਆ ਫਿਰ। ਪਨੀਰੀ ਚੜ੍ਹਦੀ ਜਾਂਦੀ ਯਾਰ, ਮਨਿਆਦ ਹੁੰਦੀ ਪਨੀਰੀ ਦੀ, ਹੈ ਕਿ ਨਹੀਂ?
ਹੂੰ।
ਫਿਰ ਉਹਦਾ ਫਾਇਦਾ ਕੋਈ ਨਹੀਂ ਜਾਂ ਮਹੀਨੇ ਤੋਂ ਉੱਪਰ ਚਲੇਗੀ।
ਹੂੰ।
ਮਨਿਆਦ ਹੁੰਦੀ ਇਹਦੀ, ਉਹਨੂੰ ਵੀ ਫਾਇਦਾ ਜੇ ਲਾਉਣੀ ਹੁਣ ਪੱਟ ਲਵੇ ਆਪਣੀ, ਇੱਕ ਅੱਧੇ ਦਿਨ ਚ ਪੱਟ ਲਵੇ। ਕੱਲ ਨੂੰ ਕਹਿੰਦੇ ਭਈਏ ਪੱਟੂਗੇ ਅਸੀਂ ਸ਼ਾਮ ਨੂੰ ਪਨੀਰੀ।
ਹੂੰ।
ਉਹ ਕਾਲੇ ਨੂੰ ਕਹਿੰਦੇ ਪੱਟ ਪਟਾਲਾ ਬਣੀ ਭਈਆਂ ਦੇ ਹੁਣ ਜਿਹੜੀ ਰਹਿੰਦੀ ਹੈ, ਠੀਕ ਨੀ?
ਆਹੋ, ਇਹ ਪਨੀਰੀ ਵੀ ਖਰਾਬ ਹੁੰਦੀ ਆ।
ਪਨੀਰੀ ਖਰਾਬ ਫਾਇਦਾ ਨਹੀਂ ਉਹਦਾ, ਚੜੀ ਵੀ ਪਨੀਰੀ ਦਾ ਕੋਈ ਨਹੀਂ, ਫਿਰ ਝਾੜ ਝਾੜ ਨੂੰ ਫਰਕ ਪੈਂਦਾ।
ਹੂੰ।
ਜਿਹੜੀ ਜਿੱਥੇ ਚੀਜ਼ ਦੀ ਟਾਈਮ ਹੈ ਨਾ ਵੀ ਇੱਥੇ ਇੰਨੇ ਟਾਈਮ 'ਚ ਲੱਗਣੀ ਚਾਹੀਦੀ, ਉੱਥੇ ਹੀ ਲੱਗਣੀ ਚਾਹੀਦੀ ਚੀਜ਼। ਇਹਦੀ ਹੈਗੀ ਆ ਮਨਿਆਦ 24 ਦਿਨ ਤੇ ਲੈ ਕੇ 25 ਦਿਨ, ਮਹੀਨੇ ਦੀ, ਮਹੀਨੇ ਦੇ ਉੱਪਰ ਫਿਰ ਵੱਧ ਹੀ ਜਾਂਦੀ ਆ ਇਹ। ਇਹ ਗੱਲ ਹੈ।
ਅੱਜ ਕੋਈ ਵੀ ਨਹੀਂ ਦਿਖਦਾ ਉਰੇ।
ਅੱਧਾ ਕੋਈ ਆਇਆ ਨਹੀਂ ਉਹਦੇ ਚ।
ਸਾਰੇ ਪਏ ਆ ਅੰਦਰ ਆਪਣੇ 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 ਘਰਾਂ ਪਏ ਆ। ਏਸੀ ਦੱਬੀ। ਜੇ ਨਿਕਲਿਆ ਵਾ ਬੱਦਲ ਬਾਜੀ ਗੜਗੜ ਹੋ ਜਵੇ, ਪਿੰਡਾਂ ਮਣਾ ਬਾਹਰ ਨਿਕਲਣਾ ਇਹਨਾਂ ਨੇ ਜਦੇ। ਲੈ ਪਿੰਡਾਂ ਦਾ ਭਜੱਟਾ ਛੱਡ ਜਾਂਦਾ। ਆਏ ਆਉਣਾ ਬਾਹਰ ਨਹੀਂ ਇਹਨਾਂ ਨੇ ਫਿਰ।
ਹਾਂ ਬਾਈ,
ਹਾਂਜੀ,
ਸਫਾਈ ਕਰ ਰਹੇ ਆ।
ਸਫਾਈ ਕਰੀ ਤੀ ਕੱਲ ਤਾਂ ਵੀ ਕਿਤੇ ਆ ਕੇ ਆਹ ਲਾਤੀ ਜਾਮਣ, ਇੱਕ ਲਾਤਾ ਅੰਬ, ਇੱਕ ਲਾਤਾ ਅਮਰੂਦ।
ਅੰਬ, ਜਾਮਣ, ਅੰਬ, ਅਮਰੂਦ, ਤਿੰਨ ਆਈਟਮਾਂ ਲਾ।
ਹਾਂ, ਹੁਣ ਟਰੈਕਟਰ ਇੱਥੇ ਦੇ ਆਇਓ ਮੁੜੂ ਫਿਰ ਆਏ ਭਾਈ ਤੂੰ ਆਇਓ ਮੁੜੂ ਇੱਥੇ ਦੇ ਆਏ ਹੈ ਕਿ ਨਹੀਂ?
ਟਰੈਕਟਰ ਤਾਂ ਪਰੇ ਮੁੜੂਗਾ।
ਹਾਂ, ਇੱਥੇ ਤੇ ਇਹਨੂੰ ਇੱਥੇ ਤੇ ਆਹ ਆਏ ਆਏ।
ਹਾਂ ਹਾਂ, ਗੈਪ ਹੈਗਾ ਵਿੱਚ।
ਆਏ ਤਾਂ ਇੱਥੇ ਨੂੰ ਵੀ ਲਾ ਜਾਣਾ।
ਵਿੱਚ ਗੈਪ ਹੈਗਾ, ਐ ਤਾਂ ਉਹਦੇ ਨਹੀਂ ਹੈ।
ਆਹ ਅਮਰੂਦ ਲਾਤਾ, ਆਹ ਅੰਬ ਲਾਤਾ, ਉਹ ਜਾਮਣ ਲਾਤੀ। ਇੱਥੇ ਪਾਉਣਾ ਕੋਠਾ, ਮਕਾਨ।
ਇਹ ਸਾਫ਼ ਹੋਣਾ ਸਾਰਾ ਕੰਮ।
ਸਾਫ਼ ਕਰਕੇ ਕਹਿੰਦਾ ਉਰੇ ਨਾ ਬੋਰ ਵਿੱਚ ਲੈ ਲੈਣਾ, ਕਹਿੰਦਾ ਬੈਠਣੇ ਉੱਠਣ ਨੂੰ ਕਮਰਾ ਬਣਾਉਣਾ ਇੱਕੋ ਦੇ।
ਇਹ ਤਰ੍ਹਾਂ ਸਭ ਉਧਰ ਕੇ ਬਣਨਾ ਹੈ।
ਸਭ ਚੱਕ ਦੇਣਾ, ਹਾਂ, ਚੱਠਾ ਚੁੱਠਾ ਢਾ ਦੇਣਾ।
ਹਾਂ, ਉਰੇ।
ਚੱਠਾ ਢਾ ਕੇ ਨਵਾਂ ਬਣੂਗਾ, ਕੋਠਾ ਪਾਉਂਗੇ, ਕੁਰਸੀ ਕਰਸੀ ਰੱਖੂੰਗਾ ਕਹਿੰਦਾ ਵਿੱਚ। ਮੈਂ ਕੋਈ ਨਾ ਘੜੀ ਤੇਰੇ ਕੋਲ ਅਸੀਂ ਵੀ ਬਹਿ ਜਾ ਕਰੂੰਗੇ ਫਿਰ ਵਿਹਲੇ ਟਾਈਮ, ਠੀਕ ਨਹੀਂ?
ਉਹ ਠੀਕ ਹੈ, ਵਧੀਆ। ਹਾਂ ਵਧੀਆ।
ਹਾਂ, ਬਾਜਰਾ ਲੋਟ ਨਹੀਂ ਆ ਗਿਆ ਮੇਰਾ, ਬੀਜਿਆ ਪਿਆ ਸਕੀਮ
ਹਾਂ, ਬਹੁਤ ਵਧੀਆ।
ਹੈ। ਕਿੰਨੀ ਕੁ ਫੰਡ ਆ ਰੂਟਾਵੀਟਰ ਦੀ? ਮੰਨ ਕੇ ਚੱਲ 2 ਕਿੱਲੇ ਕਿੱਲਾ ਬਾਜਰੇ ਦਾ,
ਹਾਂ,
2 ਕਿੱਲਿਆਂ 'ਚ ਕਿੱਲਾ ਬਾਜਰੇ ਦਾ।
ਕਿੱਲਾ। ਪਰ ਪੂਲਰਾਂ ਨੂੰ ਫਰਕ ਨਹੀਂ ਫਿਰ ਇਹ ਵੀ ਨਾਲ ਹੈ।
ਪਪੂਲਰਾਂ ਨੂੰ ਹੁਣ ਵਾਹੀ ਹੋਣੀ ਹੈ, ਕੋਈ ਫਰਕ ਨਹੀਂ ਹੋਇਆ ਇਹਦੇ ਨਾਲ, ਉੱਕਣੀ ਹੈ ਟਾਂਡਰਾ ਵੱਡੇ ਪਏ ਆ।
ਨਾ ਜੜਾਂ ਛੇੜੀਆਂ ਇਹਦੀਆਂ।
ਇਹਦੀਆਂ ਲਾਗਾਂ ਨਹੀਂ ਛੇੜੀਆਂ ਇੱਕ ਭਾਈਆਂ ਦੇ ਮੜ ਕੇ ਗੜਾਈ ਕਰਾ ਕੇ ਭਈਆਂ।
ਪੂਲਰ ਤਾਂ ਹੋ ਗਏ ਤਕੜੇ, 3 ਸਾਲ ਦੇ ਹੋ ਗਏ ਬੂਟੇ।
ਇਹ ਯਾਰ ਦੋ ਦੇ ਪੂਰੇ ਹੋ ਗਏ, ਹਾਂ, ਤੀਆ ਲੱਗਿਆ ਇਹਨਾਂ ਨੂੰ।
ਹਾਂ, ਬੂਟੇ ਤਕੜੇ ਹੋ ਗਏ ਤੇਰੇ।
ਇਹ ਬੜੇ ਆ। ਇਹ ਮੈਂ 2 ਸਾਲ ਗੰਨਾ ਰਿਹਾ, ਗੰਨੇ ਦੇ ਬਾਅਦ ਕਣਕ ਆ, ਤੀਆ ਸਾਲ ਲੱਗਿਆ ਸਮਝ ਲਾ ਹੁਣ ਇਹਨਾਂ ਨੂੰ, ਜਾਂ ਚੌਥੇ ਮੈਂ ਤਿਆਰ ਹੈ ਇਹ।
4 ਸਾਲ ਬਾਅਦ ਤਿਆਰ ਹੋ ਜਾਣਾ।
ਚਾਰਵਾਂ ਚ ਤਿਆਰ ਹੋਣਾ ਇਹਨੇ। ਰੇਹ ਪਾਤਾ ਦੇਸੀ ਤੇ ਮੈਂ ਡਾਇਆ ਵੀ ਸੁੱਟਤਾ,
ਅਗਲੇ ਸਾਲ ਤਿਆਰ ਹੋ ਜਾਣੇ ਆਪ। ਆਹ ਬਰਸਾਤਾਂ ਲੰਘ ਲੈਂਦੀਆਂ, ਬਰਸਾਤਾਂ ਬਾਅਦ ਤਿਆਰ ਆ ਇਹ।
ਪਦਾਨ ਵੀ ਸੁੱਟਤੀ। ਹਾਂ,
ਬੂਟਾ ਨਹੀਂ ਮਾੜਾ ਹੈਗਾ।
ਕਹਿੰਦਾ ਬਾਜਰਾ ਹੋਣਾ ਨਹੀਂ ਅਮਨਦੀਪ, ਕਹਿੰਦਾ ਮੈਂ ਤੂੰ ਖੜ ਜਾ ਟਿੱਕੇ ਮੇਲਾ ਦੇਖੀ ਵੀ ਹੁੰਦਾ ਕਿ ਨਹੀਂ ਹੁੰਦਾ। ਜਿਹੜੀ ਸਕੀਮ ਮੇਰੀ ਬਾਹ ਸਕੀਮ 'ਤੇ ਚੱਲਣਾ ਬਸ।
ਬਾਇਆ ਬਾਹਰਾ ਵਧੀਆ ਹੋਇਆ ਵਾ।
ਹੁਣ ਠੀਕ ਨਹੀਂ ਹੈਗੀ ਇੱਕ ਫਾਂਟ ਰੂਟਾ
ਇਹਦੇ ਨਾਲ ਨਾਲ ਤਾਂ ਯਾਰ ਜੇ ਉਹ ਬੀਜ ਦਿੰਦੇ ਤਾਂ ਵੀ ਸ਼ੌਰੇਜ ਦਾ ਉਹ ਬੀਜ ਖਰਾਬ ਕਰਨ ਵਾਲੀ ਗੱਲ ਆ।
ਇਹਦੇ ਲਾਗ ਹੋਣਾ ਨਹੀਂ ਤਾਂ ਬਾਈ, ਸ਼ੌਰੇ ਚ ਲਾਗ ਹੁੰਦਾ ਨਹੀਂ। ਆਪਾਂ ਨੇ ਦੇਖ ਨਹੀਂ ਲਿਆ ਤਿੰਨ ਦੇ ਖੇਤ ਚ, ਉਹ ਗੱਬੇ ਹੀ ਹੈ ਫੇਰ।
ਹਾਂ, ਬੀਜ ਖਰਾਬ ਕਰਨ ਗੱਲ ਆ। ਬੀਜ ਖਰਾਬ ਹੋ ਗਏ ਨਾ, ਬੂਲਰ ਖਰਾਬ ਹੁੰਦੇ ਆ।
ਹਾਂ,
ਬੂਲਰ ਛੇੜੋ ਹੀ ਨਾ, ਪਏ ਰਹਿਣਾ ਸੈੱਟ ਪਰ।
ਲੈ ਹੋਰ ਨਾਲੇ ਬਾਈ ਨਹੀਂ ਹੋਈ ਨਾਲ।
ਨਾਲੇ ਬਾਹੀ ਨਹੀਂ ਹੋਈ।
ਹੁਣ ਆ ਗੱਬੇ ਗੱਬੇ 9 ਫੁੱਟ ਹੈ ਇਹ, 9 ਫੁੱਟ ਮਾ ਬਾਜਰਾ ਹੈ ਇਹ। ਹੈਗਾ ਤਕਰੀਬਨ ਇਹ ਹੈਗਾ 20 ਫੁੱਟ ਪਲੈਨ, ਸਮਝਿਆ? 6 ਉਹ ਵੀ 5 5 4 4 5 5 ਫੁੱਟ ਰਹਿ ਗਈ ਗੱਲ ਇਹ ਹੈ।
ਵਧੀਆ।
ਕਿਹੜਾ ਕੰਮ ਦਾ
ਬੂਟੇ ਬਹੁਤ ਕੰਮ ਦੇ ਬਾਈ ਤੇ ਬੂਟੇ ਕੰਮ
ਬੂਟੇ ਕੰਮ ਦੇ ਆ, ਇਹਦੀ ਬਰਕਤ ਬਹੁਤ ਆ ਬਾਜਰੇ ਦੀ।
ਹੂੰ, ਉਹਦਾ ਵਧਣਾ ਹੈ ਨਾ।
ਹਾਂ, ਇਹਦਾ ਵਧਣਾ, ਇਹ ਕਿਹੜਾ, ਇਹ ਤਾਂ ਹਰਾ ਹੀ ਰਹਿੰਦਾ ਨਾਲੇ ਅਖੀਰ ਸਾਈ, ਅਖੀਰ ਸਾਈ ਇਹਨੇ ਹਰਾ ਰਹਿਣਾ ਹੈ।
ਹੂੰ
ਤੇ ਸਾਈਡ ਕਰ ਦਈਏ, ਇੱਥੇ ਰਸਤਾ ਰਹਿ ਜਾਣਾ ਉਰੇ ਨੂੰ ਵੜਨੇ ਨੂੰ, ਇੱਥੇ ਕਮਰਾ ਬਣਾ ਲੈਣਾ ਹੈ, ਬੋਰ ਵਿੱਚ ਲੈ ਲੈਣਾ।
ਹੂੰ
ਕਹਿੰਦਾ ਸਿੰਗਲ ਇੱਕ ਕਨੈਕਸ਼ਨ ਲੈਣਾ, ਕਹਿੰਦਾ ਮੈਂ ਉਰੇ ਬੈਠਣੇ ਉੱਠਣੇ ਖਾਤਰ ਮੀਟਰ ਲਵਾ ਦੇਣਾ।
ਵਧੀਆ।
ਹਾਂ ਹਾਂ, ਲਵਾ ਦੇ।
ਉਹ ਠੀਕ ਹੈ, ਵਧੀਆ ਬੰਦਾ ਖੜਾ ਬੈਠ ਜਾਂਦਾ।
ਹੂੰ
ਹਾਂ, ਹਰੇਕ ਦਾ ਹੀ ਸ਼ੌਂਕ ਆ ਵੀ ਮੋਟਰ ਪਰ ਬਣਾਈਏ ਸਮਾਨ।
ਹਾਂ ਹਾਂ, ਹਰੇਕ ਦਾ ਹੀ ਹੈ।
ਹੋਰ ਹਰੇਕ ਦਾ ਹੀ ਸ਼ੌਂਕ ਚਾਅ ਹੁੰਦਾ ਇਹ ਵੀ ਮੋਟਰ ਵੀ ਘੈਂਟ ਬਣਾਉਣੀ ਹੈ ਮੈਂ।
ਹਾਂ, ਮੋਟਰ 'ਤੇ ਬੈਠੀ ਹੈ ਜਾ ਕੇ ਘੜੀ ਘੰਟਾ। ਹੁਣ ਜਿਹੜਾ ਹਵਾ ਚੱਲਦੀ, ਏਦਾਂ ਬੰਦਾ ਬੈਠਾ ਹੋਵੇ ਕੁਰਸੀ ਲਾਈ, ਨਜ਼ਾਰਾ ਆ ਜਾਂਦਾ ਹੈ।
ਹੋਰ ਕਿਆ, ਉਰੇ ਸਾਈਡ ਦੇ ਨੂੰ ਮੋਟਰ ਹੋਵੇ, ਇੱਧਰ ਆਪਣਾ ਸਾਈਡ ਕੁਰਸੀ ਲਾ ਕੇ ਬਹਿ ਜਾ, ਗ੍ਰੀਨਰੀ ਜੀ ਲਾ ਕੇ।
ਹੋਰ ਜਿੱਦਣ ਹੁਣ ਮੀਂਹ ਪੈ ਗਿਆ ਨਾ ਪੂਰਾ, ਪਰੇ ਬੂਟੇ ਲੈ ਕੇ ਆਉਣੇ ਲਾਉਣੇ ਨੂੰ।
ਲਾਉਣੇ ਬੂਟੇ ਤੈਨੂੰ ਦੱਸਦਾ ਹੈਗਾ, ਹਲੇ ਨਹੀਂ ਪਰ ਹਲੇ ਖੜਤਾ ਯਾਰ, ਹਲੇ ਨਹੀਂ ਇਹਦਾ।
ਹਾਂ, ਬੂਟੇ ਉਦਣੇ ਲਿਆਉਣੇ ਹਲੇ, ਪਰ ਮੀਂਹ ਹੋ ਜਾਵੇ। ਮੀਂਹ ਨਹੀਂ ਹੋਇਆ ਸਾਡੇ ਉਹ ਕੰਮ ਵਾਲਾ ਅਜੇ ਥੱਲੇ।
ਆ ਮਹੀਨੇ ਦੇ ਐਂਡ ਚ ਜੁਲਾਈ ਗਿਆ, ਜੁਲਾਈ ਦੇ 20 ਤੇ ਬਾਅਦ ਜੁਲਾਈ ਦੇ ਅਗਸਤ ਤੱਕ ਲਾਉਣੇ ਆ ਬੂਟੇ।
ਹਾਂ। ਹੂੰ ਬਸ।
ਅਗਸਤ ਚਾਹੇ ਇੱਕ ਨੂੰ ਲਾਈਏ, ਬੂਟੇ ਲਾਉਣੇ ਜ਼ਿਆਦਾ ਲਾਉਣੇ ਐ ਵੀ ਗਰੋਥ ਹੋ ਜਾਏ ਬੂਟਿਆਂ ਦੀ, ਐ ਕੰਮ ਨਾ ਹੋਵੇ ਦੂਆ ਵੀ ਮਾਰ ਤੇ।
ਹਾਂ, ਬੂਟਾ ਆਹ ਬੂਟੇ ਨੇ ਪੂਰੇ ਨਾ ਪੂਰੀ ਮਟਾਈ ਕਰੀ ਅੱਡ ਗਏ ਨੇ। ਦੱਖਣ ਚੱਲਦਾ ਬਈ ਅੱਜ, ਦੱਖਣ ਚੱਲਦਾ ਹੈ।
ਹੈਂ ਹੂੰ, ਚੱਲੂਗਾ
ਬੂਟਾ ਮਾ ਪੂਰਾ ਮੋਟਾ ਹੋਇਆ
ਪੂਰਾ ਬੂਟਾ ਦੇਖ, ਸਹੀ ਗੱਲ ਹੈ
ਤੇ ਜਿਹੜਾ ਕਿੱਥੇ ਗਿਆ ਵਾ ਇਹ।
ਪੂਰਾ।
ਤੇਰਾ 23-24 ਇੰਚ ਥਾਈ ਹੋਊਗਾ ਉਹ।
ਹੂੰ ਹੂੰ
ਆਹ ਬੂਟਾ ਇੱਕ ਨਹੀਂ ਰਹਿਣਾ ਇਹ, ਇਹਦਾ ਹੋਏ 4 ਸਾਲ ਚ।
ਤੇ ਹੋਈ ਲੈ ਅਗਲੇ ਸਾਲ ਬੋਲੀ ਲਵਾ ਦੇ ਇਹਨਾਂ ਦੀ ਤਾਂ ਐਂ ਆਪਣੇ ਇੱਕ ਸਾਲ ਹੋਊਗਾ, ਜਾਂ ਪਟਾਉਣੇ ਹੋ ਟਾਈਮ ਨਾਲ ਪਟਾ ਦੂੰਗੇ, ਜੇ ਰੇਟ ਮਿਲ ਗਿਆ ਠੀਕ ਆ।
ਹਾਂ, ਬਲਵਾ ਦੇਣੀ ਬਸ। ਫੇਰ ਇੱਕ ਸਾਲ ਧਾਨ ਲਾਉਣੇ ਆ, ਉਹਦੇ ਬਾਅਦ ਧਾਨਾਂ ਦੇ ਬਾਅਦ ਬੀਜ ਕੇ ਜਵੀ ਗੰਨਾ, ਗੰਨੇ 'ਚ ਫੇਰ ਬੂਟਾ।
ਬਸ ਬਸ ਜੀ ਬਸ।
ਠੀਕ ਨੀ? 5-4 ਕਿੱਲੇ ਰੱਖੇ ਕਰਨੇ ਬੂਟਿਆਂ ਦੇ ਹੁਣ।
ਹੂੰ ਹੂੰ
ਤੇ ਆਇਆ ਬੰਦਾ ਪੱਟ ਹੋਈ ਨਾ 2 ਸਾਲ ਬਾਅਦ ਬੂਟੇ, ਫਿਰ ਘਾਟਾ ਵਾਧਾ ਪੂਰਾ ਕਰੀ ਜਾਂਦੇ ਆ ਇਹ, ਹੈ ਕਿ ਨਹੀਂ? ਫਸਲ ਵਾਲਾ ਘਾਟਾ ਵਾਧਾ ਪੂਰਾ ਕਰੀ ਜਾਂਦੇ ਆ।
ਕਰੀ ਜਾਂਦੇ ਪੂਰਾ।
ਹਾਂ, ਦੇਖਣ ਚੱਲਦਾ ਪੂਰਾ। ਆਊਗਾ ਬਦਲ ਕਰਕੇ।
ਮੌਸਮ ਪਤਾ ਨਹੀਂ ਕੋਈ ਨਹੀਂ ਹੱਦ ਯਾਰ, ਕੁਛ ਨਹੀਂ ਪਤਾ ਲੱਗਦਾ ਇਹਦਾ।
ਕਹਿੰਦੇ ਬਹੁਤ ਮੀਂਹ ਆ, ਮੀਂਹ ਤਾਂ ਕੁਝ ਨਹੀਂ ਹੋਇਆ ਆਪਣੇ ਤਾਂ ਨਹੀਂ ਹੈਗਾ, ਆਲੇ ਵਾਲੇ ਪੈ ਲਿਆ, ਆਪਣੇ ਤਾਂ ਕੁਝ ਨਹੀਂ ਹੈਗਾ ਮੀਂਹ ਇਹ।
ਨਹੀਂ, ਆਪਣੇ ਤਾਂ
ਆਪਣੇ ਤਾਂ 45 ਥੱਲੇ ਪਾਣੀ ਉਤਰਿਆ ਬਸ, ਸਮਝ ਲਾ ਤੂੰ।
ਸਾਰਾ ਮਿਲਾ ਕੇ ਕੁਛ ਨਹੀਂ ਪਿਆ,
ਉਹੀ ਹੈ ਆ ਜਾਣੀ ਬੰਦੇ ਦੇ ਆਏ ਆਏ ਦੇਖ ਲੈ ਵੀ ਬੰਦੇ ਨੇ ਚਰੀ ਮਾ ਪਾਣੀ ਮਾ ਤੇ ਚਰੀ ਵੱਢੀ ਨਹੀਂ, ਐਨ ਚੱਪਲ ਪਾ ਕੇ ਵੱਢੀ ਐ ਜਿੰਨਾ ਕੁ ਮੀਂਹ ਹੋਇਆ।
ਪਰ ਠੀਕ ਹੈ, ਪਰ ਪੈ ਜੇ ਕਰੇਗਾ। ਹਾਂ, ਚੱਪਾ ਵੱਢਿਆ ਜਿੰਨਾ ਮੀਂਹ ਪਿਆ, ਧਰਤੀ ਵੀ ਨਾ ਪਈ ਆ, ਪਰ ਵੀ ਠੀਕ ਪੈ ਗਏ ਬਸ, ਐ ਨਹੀਂ ਮਾੜੇ ਨਹੀਂ ਕਹਿ ਸਕਦੇ, ਵਧੀਆ ਤੇ।
2 ਦਿਨ ਹੋਲੇ, ਇੱਕ ਨਹੀਂ ਹੋਏ ਐ। ਹਾਂ, ਮਾੜੇ ਨਹੀਂ ਹੈਗੇ, ਠੀਕ ਆ, ਮੌਸਮ ਠੀਕ ਹੋ ਗਿਆ।
ਪਰ ਆਹ ਮੌਸਮ ਸੈੱਟ ਹੋ ਗਿਆ ਹੁਣ। ਮੌਸਮ ਆਇਆ ਹੁਣ, ਮੌਸਮ ਖਰਾਬ ਹੀ ਨਹੀਂ ਹੈਗਾ, ਧੁੱਪਾਂ ਹੈ ਨਹੀਂ ਬਹੁਤੀ,
ਅੱਛਾ, ਉਹ ਲੱਗ ਤੇ ਜਿਹੜਾ ਕਹਿੰਦੇ ਨਾ ਵੀ ਤੇਰੀ ਗਰਮੀ 'ਚ ਥੋੜੀ ਹੋ ਜਾਂਦੀ ਹੈ, ਪਿੰਡਾ ਚਿਪਕਿਆ ਚਿਪਕਿਆ ਜਾਂ ਰਹਿੰਦਾ, ਉਹ ਲੱਗ ਗਿਆ ਰਹਿਣ, ਉਹ ਰਹਿਣ ਲੱਗ ਗਿਆ।
ਚਿਪ ਚਿਪਾ ਜਾ ਉਹ ਉਹੀ ਰਹਿਣ ਲੱਗ ਗਿਆ ਉਹ।
ਹੁਣ ਕੂਲਰ ਮੂਹਰੇ ਤੂੰ ਪੈ ਜਾ, ਪੱਖੇ ਥੱਲੇ ਪੈ ਜਾ, ਉਹ ਪਿੰਡਾ ਚਿਪਕਾ ਚਿਪਕਾ ਰਹਿੰਦਾ ਹੈ।
ਆਹੋ।
ਜੇ ਸਿਰ ਨਾ ਨਹਾ 2 ਦਿਨ, ਸਿਰ ਤੇ ਮੁਸਕ ਮਾਰਨ ਲੱਗ ਜਾਂਦਾ।
ਹੂੰ
ਵਾਲਾਂ ਵਾਲੇ ਤਾਂ ਦੂਏ 3 ਦਿਨ ਨਹਾਉਣਾ ਪੈਂਦਾ ਹੁਣ।
ਆ ਤਾਂ ਰਹਿਣਾ ਪੈਂਦਾ ਭਾਈ।
ਹਾਂ, ਹੁਣ ਤਾਂ ਸ਼ੈਂਪੂ ਹੈ, ਉਹਦਾ ਸ਼ੈਂਪੂ ਮਾੜਾ ਜਿਹਾ ਪਾ ਹੱਥ ਪਰ, ਜਦੇ ਮਾਰਦੇ ਜਦੇ ਨਿਖਰ ਜਾਂਦਾ।
ਆਹੋ,
ਹਾਂ, ਹੁਣ ਨਹੀਂ ਆਇਆ ਉਹ ਕੰਮ ਹੈਗਾ ਵੀ ਅੱਗੇ ਸਾਬਣ ਨਾਲ ਨਹਾਈ ਜਾਂਦੇ, ਲੱਸੀ ਨਾਲ ਨਹਾਈ ਜਾਂਦੇ ਤੇ। ਹੁਣ ਤਾਂ ਸਾਬਣ ਸ਼ੈਂਪੂ ਆਉਂਦਾ, ਸ਼ੈਂਪੂ ਲਾ ਜਾ ਮਾਰ ਦੋ ਘੱਸੇ ਸਿਰ ਪਰ, ਚੱਲ ਸਾਫ ਨਾ ਸਿਰ। ਦੂਏ ਦਿਨ ਨਹਾਉਣਾ ਪੈਂਦਾ, ਗਰਮੀ ਆ ਜਾਂਦੀ ਹੈ। ਜਿਹੜਾ ਖੇਤੀ ਦਾ ਕੰਮ ਕਰਦਾ ਤਾਂ ਸਿਰ ਨੂੰ ਗਰਮੀ ਆਉਣੀ ਆਉਣੀ ਹੈ। ਗਰਮੀ ਜ਼ਰੂਰੀ ਵੀ ਹੈਗੀ ਹੈ, ਇਹ ਵੀ ਨਹੀਂ ਹੈਗਾ।
ਹੋਰ
ਆਹ ਕੀ ਲੈਂਦਾ ਰਹਿੰਦਾ ਤਾਂ ਨਾ ਤੇ ਲਾਉਣੇ ਨੂੰ ਹੈ।
ਹਾਂ, ਸਤਵੀਰ ਦਾ ਇਹ।
ਪਨੀਰੀ ਵਾਲੇ ਪਨੀਰੀ ਕਰਕੇ ਛੱਡਿਆ ਵਾ ਇਹਨੇ ਦੱਸ।
ਸਤਵੀਰ ਨੇ ਛੱਡਿਆ ਵਾ ਉਹ।
ਤੈਨੂੰ ਪਤਾ ਵੀ ਮੈਂ ਤਾਂ ਲਾਉਣੇ ਆ, ਉੱਧਰ ਵੀ ਨਹੀਂ ਲਾਏ ਨੇ ਜਾਂ ਇਹ ਖੂੰਜੇ ਵੀ ਬੀਜਦਾ ਪਨੀਰੀ, ਇੱਧਰ ਬਾਜਰਾ ਤਾ ਉਹ ਇਹਦੇ ਨਾਲੇ ਲੱਗ ਜਾਣਾ ਤਾ।
ਹਾਂ ਹਾਂ ਹਾਂ,
ਆਹ ਖੇਤ ਆਹ ਨਾਲੇ ਲੱਗ ਜਾਣਾ ਤਾ ਇਹ। ਜਾਂ ਤਾਂ ਇਹਦੀ ਸਲਾਹ ਬਾਅਦ ਵਿੱਚ ਬਦਲੀ ਹੈ।
ਪਤਾ ਨਹੀਂ ਬਈ ਹੁਣ ਇਹ ਸਤਵੀਰ ਹੀ ਜਾਣਦਾ।
ਹਾਂ, ਇਹ ਤਾਂ ਇਹਨੂੰ ਵੀ ਪਤਾ ਹੁਣ। ਨਹੀਂ ਇਹਦੇ ਮੈਂ ਹੁੰਦੀ ਨਾ ਪਨੀਰੀ, ਆ ਖੇਤ ਗਏ ਲੱਗ ਗਿਆ ਤਾ ਉਹਦੇ ਭਈਆਂ ਦੇ ਗਏ ਇਕੱਠਾ ਹੀ।
ਹਾਂ,
ਇਹਦੀ ਸਕੀਮੇ ਬਾਅਦ ਵਿੱਚ ਬਣੀ ਆ। ਖਾਸ ਵੀ ਗਿਆ ਆਪਾਂ ਕੰਪਿਊਟਰ ਕਰਨ
ਇਹ ਕਿੱਥੇ ਆ?
ਸਿਲੋ ਮਾਸਕੋ। ਕਹਿੰਦਾ ਮੀਂਹ ਨਾ ਆ ਜਾਵੇ ਯਾਰ, ਕਰ ਜਾ। ਕਹਿੰਦਾ ਰੇਤਾ ਜਾਈਏ ਉੱਥੇ ਤਾਂ ਰੇਤਾ ਵਾਲਾ ਰੇਸਲੀ ਜ਼ਮੀਨ ਆ, ਰੇਸਲੀ ਮੈਂ ਚੱਲੀ ਜਾਂਦਾ, ਡਾਕਟਰ ਮੈਂ ਥੋੜਾ ਔਖਾ ਹੋ ਜਾਂਦਾ। ਰੇਸਲੀ ਤਾਂ ਛੱਡ ਦਿੰਦੀ ਹੈ ਨਾ ਮਿੱਟੀ ਕਰਾ
ਹਾਂ, ਬਾਕੀ ਬਈ ਆਹ ਲਾਇਆ ਆਹ ਤੇਰਾ ਅਮਰੂਦ ਆ ਇਹ।
ਕਰਾ ਛੱਡ ਦਿੰਦੀ। ਹਾਂ,
ਆਪੇ ਸਾਨੂੰ ਦਿਖਾ ਦੀ ਅਮਰੂਦ ਆ। ਉਹ ਅੰਬ ਆ, ਅੰਬ ਬਹੁਤ ਬੜਾ ਲਾਇਆ ਬੂਟਾ ਕਿਸੇ ਮੇਰੇ ਇਹਨੂੰ ਇਹ।
ਇਹ ਯਾਰ ਇਹਨੇ ਮੋਟਰ ਪਰ ਨਹੀਂ ਕੱਢ ਕੇ ਜਾਂਦਾ ਇਹ ਹੈ।
ਹਾਂ, ਉੱਥੇ ਵੜ ਜਾਂਦਾ, ਉੱਥੇ ਜਾ ਕੱਢ ਕੇ ਇਹ। ਆ ਬਹੁਤ ਬੜਾ ਬੂਟਾ ਦੇ ਦੇ।
ਬੂਟਾ ਲਾਇਆ ਤਾਂ ਪਾਣੀ ਦੀ ਬਾਲਟੀ ਸਿੱਧੀ ਨਹੀਂ ਇਹਨੇ ਵਿੱਚ।
ਪਾਣੀ ਦੀ ਬਾਲਟੀ ਤਾਂ ਬਾਈ ਉਰੇ ਪਾਣੀ ਵੀ ਨਹੀਂ ਹੈ, ਸਿੱਟਣ ਦਾ ਪੈਣਾ।
ਉਹ ਜਾਮਣ ਵੀ ਹੁਣ ਆ ਕੇ ਪਾਊਗਾ, ਹੁਣ ਆਊਗਾ, ਹੁਣ ਲਿਆਊਗਾ ਬਾਲਟੀ ਚੱਕ ਕੇ
ਆਊਗਾ ਆਹੋ। ਉਹ ਦੇ ਉਹ ਜਾਮਣ ਲਾਏ ਤੇ ਤਿੰਨੇ ਬੂਟੇ ਵਧੀਆ ਨੇ।
ਉਹ। ਜਾਮਣ ਬੂਟੇ ਤਾਂ ਵਧੀਆ ਲਾਏ।
ਬੂਟੇ ਵਧੀਆ ਤਿੰਨੇ, ਸ਼ਾਮ ਵਾਲੇ ਦਰਖਤ ਆ ਪੂਰੇ।
ਕਿੰਨੇ ਫਲ ਵਾਲੇ ਆ, ਕਿੰਨੇ ਫਲ ਵਾਲੇ ਆ।
ਤਿੰਨੇ ਫਲ ਵਾਲੇ।
ਇੱਕ ਆ ਪੱਟਿਆ ਬਟੂਆ ਆ, ਫਿਰ ਕੈਂਸਲ ਕਰਤਾ ਹੁਣ ਉਰੇ ਵੀ ਇੱਥੇ ਨੂੰ ਆਉਣਾ ਵੀ ਹੈ,
ਨਾਲ ਨਾਲ ਸਿਕਿਉਰਿਟੀ ਪੂਰੀ ਆ। ਕਿਆ ਪਤਾ ਹਲੇ ਲਾਉਣਾ ਹੀ ਆ।
ਕਿਆ ਪਤਾ।
ਆਉਣ ਨੂੰ ਤਾਂ ਜਗ੍ਹਾ ਫਿੱਟ ਹੋ ਜੂਗੀ ਫੇਰ ਉਹ ਬਸ ਇਹਨੂੰ ਉਹ ਐਂਡ ਮਨ ਹੋ ਜੂਗਾ ਜੇ ਆਉਣ ਦੇ ਕਰਨਾ ਐਂਡ ਮਾ ਖਾਲ ਭੰਨ ਕੇ।
ਆਹੋ, ਆਏ ਤਾਂ ਰਸਤਾ ਉੱਥੇ ਨੂੰ ਵੀ ਹੈਗਾ, ਸੈਂਟਰ ਮੇ ਹੀ ਰੱਖ ਲੈ ਜੇ।
ਹਾਂ ਬਸ, ਹਾਂ ਬਸ ਉਹ ਵੀ ਠੀਕ ਹੈ ਜੇ
ਮੈਂ ਤਾਂ ਕਹਿੰਦਾ ਵੀ ਰਸਤਾ ਆਹ ਰੱਖੇ ਹੀ ਨਾ, ਆਹ ਰਸਤਾ ਨਾ ਰੱਖੇ, ਸੈਂਟਰ ਵਾਲਾ ਰਸਤਾ ਠੀਕ ਹੈ।
ਸੈਂਟਰ ਰੱਖ। ਮੋਟਰ ਦੇ ਕੇ ਕਿੱਥੇ ਲੋਟ ਆਉਂਦੀ ਪਿਆ ਤੇਰੀ ਮੋਟਰ?
ਹੈਂ, ਮੋਟਰ ਦਾ ਮੇਰੇ ਹਿਸਾਬ ਨਾਲ ਉੱਥੇ ਹੀ ਲੋਟ ਆਉਣੀ ਹੈ।
ਮੋਟਰ ਨਾ, ਮੋਟਰ ਪਹਿਲਾਂ ਉਰੇ ਰੱਖੂਗਾ ਇਹ, ਉਹਨਾਂ ਕਰੂਗਾ ਮੋਟਰ ਪਿੱਛੇ ਕਰੂਗਾ, ਹਾਂ ਹਟ ਕੇ ਇੱਧਰ ਕਰੂਗਾ ਜਾਂ ਫਿਰ ਦਸ ਉਰੇ ਬੈਂਡ ਤਾਂ ਹੀ ਲਾਇਆ ਨੇ।
ਹੈਂ, ਹਾਂ,
ਬਾਕੀ ਉਹਦੀ ਸਲਾਹ ਉਹਨੂੰ ਪੁੱਛਾਂਗੇ ਕਿਆ ਕਿਆ ਬਣਾਇਆ ਉਹਨਾਂ।
ਸਲਾਹ ਤਾਂ ਫਿਰ ਆਏ ਨਾ, ਦੋ ਸਲਾਹ ਬੰਦੇ ਦੀ ਹੋਰ ਹੁੰਦੀ ਹੈ, ਜੇ ਬੰਦਾ ਹੋਰ ਆ ਜਾਵੇ ਕੋਈ ਚੰਗੀ ਸਲਾਹ ਵੀ ਦੇ ਦਿੰਦਾ ਵੀ ਕਿੱਧਰ ਨੂੰ ਪਾਉਣਾ ਭਾਈ ਤੈਂ।
ਹਾਂ ਹਾਂ, ਵੀ ਪੁੱਛਣਾ ਭਾਈ ਹਿਸਾਬ ਕਿਤਾਬ ਤੇਰਾ।
ਹਾਂ, ਇਹ ਸਲਾਹ ਫਿਰ ਅਗਲੇ ਲੋਟ ਵੀ ਪੈ ਜਾਂਦੀ ਬਾਜ ਤੇ ਵੀ ਠੀਕ ਆ ਗੱਲ ਤਾਂ।
ਦਰਖਤ ਦਾ ਕੰਮ ਵਧੀਆ ਚਲਾਉਣਾ ਯਾਰ, ਦਰਖਤ ਤਾਂ ਚੱਲ ਵਧੀਆ ਬਾਈ, ਆਪਾਂ ਐਪਰੀਸ਼ੀਏਟ ਕਰਦੇ ਬੰਦੇ ਨੂੰ ਵੀ ਲਾਏ ਆ ਬਾਈ ਨੇ।
ਹੋਰ ਕਿਆ,
ਤੁਸੀਂ ਵੀ ਲਾਓ ਬਾਈ,
ਹੋਰ ਕਿਆ, ਲਾਓ ਭਾਈ ਸਾਰੇ ਪੰਜ ਪੰਜ ਦਰਖਤ ਲਾਓ, 10 10 ਹੈ ਕਿ ਨਹੀਂ, ਸਭ ਨੂੰ ਲਾਉਣੀ ਚਾਹੀਦੀ ਹੈ।
ਲਾਓ ਭਾਈ ਸਾਰੇ ਲਾਓ, ਚਾਹੇ ਦੋ ਦੋ ਲਾਓ, ਜਿੰਨੇ ਕੁ ਪਾਲ ਸਕਦੇ ਆ ਦੋ ਦੋ ਲਾ ਲਓ।
ਆਹੋ।
ਦੋ ਦੋ ਤਾਂ ਦਰਖਤ ਲੱਗੇ ਦੋਏ ਬਹੁਤ ਹੈ, ਇੱਕ ਬੰਦਾ 2000 ਦਰਖਤ ਚ ਲਾ ਗਿਆ ਚ।
3 ਕਰੋੜ ਤੇ ਉੱਪਰ ਆਬਾਦੀ ਪੰਜਾਬ ਦੀ। ਦੇਖ ਲੈ ਕਿੰਨਾ ਦਰਖਤ ਹੋ ਜਾਣਾ। ਹਰੇਕ ਸਾਲ ਦੋ ਦਰਖਤ ਜੇ ਲਾ ਤੇ, ਸਾਲ ਚ ਦਰਖਤ ਬਾਬਾ ਵਲ ਜਾਂਦਾ ਤੇ ਬਸ, ਚਾਹੇ ਛੇੜ ਚਾਹੇ ਨਾ ਛੇੜ।
ਹੋਰ ਕਿਆ।
ਸਾਲ ਬਾਅਦ ਦਰਖਤ ਚੱਲੀ ਜਾਂਦਾ।
ਚੱਲੀ ਜਾਂਦਾ। ਇੱਕ ਸਾਲ ਸਾਂਭਣਾ ਔਖਾ ਹੈ।
ਇੱਕ ਸਾਲ ਸਾਂਭ ਲਾ ਬਸ।
ਜਿਹੜੇ ਸਾਲ ਲਾਉਣਾ ਲਾਵੇ ਬਰਸਾਤ ਚ।
ਲਾਏ ਬਰਸਾਤ ਚ ਮਾੜੀ ਮੋਟੀ ਅੱਗੜ ਪਿੱਛੜ ਸਾਰ ਲੈਂਦਾ ਫਿਰ ਇਹ।
ਹਾਂ, ਫੇਰ ਸਾਰਦਾ ਹੈ।
ਇੱਕ ਦਿਨ ਜੇ ਨਹੀਂ
ਸੁੱਕਾ ਗਿੱਲਾ ਸਾਰ ਲੈਂਦਾ ਫਿਰ ਇਹ।
ਮਾਰ ਜੀ ਸਾਰ ਲੈਂਦਾ ਵਿਚਾਰਾ, ਕੋਈ ਨਾ। ਬਰਸਾਤ ਕਰ ਦੇਣੀ, ਟਾਈਟ ਦੀ ਕਰ ਮਾਰ ਲੈਂਦੀ।
ਹਾਂ।
ਮੈਂ ਲਾਤੇ ਭਾਈ ਤਿੰਨ, ਦੋ ਮੋਟਰ ਪੇ ਘਰਾਂ ਲਾਤਾ।
ਮੈਂ ਰਹਿੰਦਾ ਹੈ।
ਤੂੰ ਰਹਿੰਦਾ ਹਾਲੇ। ਆਪਾਂ ਤਾਂ 100 ਲਾਉਣਾ, ਆਪਾਂ ਤਾਂ ਦੇਖੀ ਜਾ ਤੂੰ।
ਖੜ ਹਲੇ।
ਜਿੱਦਣ ਲਿਆਉਣੇ ਮੈਂ ਦੇਖੀ ਤਾਂ ਕਹਿਣਾ, ਹਲੇ ਮੈਂ ਸਿਰਫ ਡਿੱਗਦਾ ਅਗਸਤ ਨੂੰ।
ਹਾਂ।
ਜਾਂ 20 ਤੇ ਬਾਅਦ 1 ਅਗਸਤ ਦੇ ਵਿੱਚ ਬਈ ਜਦ ਲਾਉਣੇ ਆ।
ਹਾਂ। ਸਾਰੇ ਲਾਉਣੇ ਫਲ ਫਰੂਟ ਸਾਰੇ ਹੀ। ਆੜੂ ਤੇ ਲੈ ਕੇ ਗਏ।
ਦਸ ਤੂੰ ਦੇਖੀ ਜਾ, ਡੇਕ ਬਜਾ ਲਾਉਣੀ, ਡੇਕ ਅਰ ਨਿੰਮ ਜ਼ਿਆਦਾ ਲਾਉਣੀ ਆ। ਵਿੱਚ ਅੰਬ ਵਾਲੇ ਆਪਣੇ ਆਹ ਫਲ ਵਾਲੇ ਦਰਖਤ ਵੀ ਲਾਉਣੇ ਬਹੁਤ।
ਨਿੰਮ ਚਾਹੀਦੀ ਆ।
ਨਿੰਮ ਅਰ ਡੇਕ ਇਹ ਛੇਤੀ ਹਾਂ, ਨਿੰਮ ਖਤਮ ਹੋ ਗਈ।
ਨਿੰਮ ਖਤਮ ਹੋ ਗਈ, ਕਿੱਕਰ ਮੰਗਣਾ। ਨਿੰਮ ਖਤਮ ਹੋ ਗਈ।
ਉਹਦੀ ਤਾਂ ਲੋੜ ਨਹੀਂ ਆਪਾਂ ਨੂੰ।
ਹੈਂ?
ਕਿੱਕਰ ਦੀ ਲੋੜ ਨਹੀਂ ਹੈਗੀ।
ਕਿੱਕਰ ਦੀ ਨਹੀਂ ਲੋੜ, ਕਿੱਕਰ ਦੀ ਲੋੜ ਹੁੰਦੀ ਸੀ ਯਾਦ।
ਨਿੰਮ ਦੀ ਲੋੜ ਆ।
ਉਹ ਕਿੱਕਰ ਦੀ ਲੋੜ ਵੀ ਤੈਨੂੰ ਮੈਂ ਦੱਸ ਦਿੰਦਾ। ਕਿੱਕਰ ਦੀ ਲੋੜ ਜਾਂ ਬੱਕਰੀ ਹੁੰਦੀ ਸੀ ਘਰ ਘਰ, ਫਿਰ ਤੁੱਕੇ ਪਾਈ ਜਾਂਦੇ ਸੀ ਝਾੜ ਝਾੜ ਕੇ।
ਨਹੀਂ, ਨਹੀਂ।
ਜਿਹੜਾ ਇਹਦਾ ਤੁੱਕਾ ਲੱਗਦਾ ਹੁੰਦਾ। ਹੁਣ ਤਾਂ ਬੱਕਰੀ ਵੀ ਚਾਚੇ ਪਰ ਰਹਿ ਗਈ, ਉਹ ਨਹੀਂ।
ਕਿੱਕਰ ਨਹੀਂ ਲਾਉਣੀ ਆਪਾਂ, ਆਪਾਂ ਲਾਉਣੀ ਨਿੰਮ ਜ਼ਿਆਦਾ, ਨਿੰਮ ਅਰ ਡੇਕ ਇਹ ਜ਼ਿਆਦਾ ਲਾਉਣੀ ਆ। ਬਾਕੀ ਜਗ੍ਹਾ ਜਗ੍ਹਾ ਦੇਖ ਕੇ ਆਪਾਂ ਫਲ ਦਰਖਤ ਵੀ ਲਾਉਣੇ।
ਕਿੱਕਰ ਹੁੰਦੀ ਤੀ ਜੰਗਲਾਤ ਮਾ, ਕਿੱਕਰ ਹੁਣ ਵੀ ਹੈਗੀ ਆਪਣੇ, ਕਿੱਕਰ ਖਤਮ ਹੋ ਗਈ ਵੈਸੇ।
ਕਿੱਕਰ ਹੈਗੀ ਇੱਧਰ ਬਹੁਤ।
ਜੰਗਲਾਤ ਮਾ ਟਾਂਵੀਂ ਟੱਲੀ ਹੈ।
ਇੱਥੇ ਬਹੁਤ ਆ। ਆ ਨਦੀ ਚ।
ਨਦੀ ਹੈ? ਹੈਗੀਆਂ। ਹੈਗੀਆਂ ਕਿੱਕਰਾਂ।
ਹਾਂ, ਪਰ ਕਿੱਕਰ ਲਾਉਣੀ ਨਹੀਂ ਹੈਗੀ। ਕਿੱਕਰ ਪਾਣੀ ਦੀ ਖਪਤ ਥੋੜ੍ਹੀ ਜ਼ਿਆਦਾ ਕਰਦੀ।
ਕਹਿੰਦਾ ਕਿੱਕਰਾਂ ਦੇ ਬੀਜ ਬੀਜ ਕੇ ਪਿੱਥੇ ਭਾਲਦਾ ਮੂਰਖਾ ਮੇਵੇ। ਕਹਿੰਦਾ ਜਿਹੋ ਜਿਹਾ ਬੀਜੂਗਾ ਉਹੋ ਜਿਹਾ ਵੱਢੂਗਾ, ਕੰਡੇ ਬੀਜੂਗਾ, ਕੰਡੇ ਹੀ ਵੱਜਣੇ ਨਾਲੇ।
ਮੈਂ ਕਿਤਾਬ ਜੀ ਪੜ੍ਹਦਾ ਤਾ।
ਹੈਂ?
ਕਿਤਾਬ ਪੜ੍ਹਦਾ ਤਾ ਮੈਂ, ਉਹ ਚ ਦੱਸਿਆ ਹੋਇਆ ਤਾ ਕਿ ਵੀ ਕਿੱਕਰ ਪਾਣੀ ਥੋੜ੍ਹੀ ਜਿਹੀ ਮਾਤਰਾ ਜ਼ਿਆਦਾ ਪੀਂਦੀ ਆ।
ਹਾਂ।
ਇੱਕ ਕਿੱਕਰ ਹੋ ਗਈ।
ਕੰਡਾ ਇਹਦਾ।
ਆਪਾਂ ਲੋੜ ਨਹੀਂ ਲਾਉਣ ਦੀ, ਆਪਾਂ ਜਿਹੜੀ ਚੀਜ਼ ਦੀ ਲੋੜ ਆਪਾਂ ਉਹ ਲਾਓ।
ਹਾਂ।
ਜੇ ਦਰਖਤ ਲਾਉਣ ਦੀ ਲੋੜ ਆਪਾਂ ਨੂੰ ਉਹ ਲਾਓ।
ਉਹ ਲਾਓ ਬਸ।
ਇਹਦਾ ਜਿੱਥੇ ਜਿੱਦਾਂ ਹੁਣ ਉੱਥੇ ਆ ਨਦੀ ਚ ਅੱਗੇ ਕਿੱਕਰ, ਉੱਥੇ ਪਾਣੀ ਬੜਾ ਵਾਧੂ ਆ। ਜਦ ਆਉਂਦੀ ਆ ਨਦੀ, ਪਾਣੀ ਬਥੇਰਾ ਖੜ ਰਹਿੰਦਾ, ਉੱਥੇ ਕਿੱਕਰ ਲੋਟ ਲਾ ਦੋ।
ਜੰਗਲਾਤ ਮਾ ਤਾਂ ਹੈਗੀਆਂ
ਹੁਣ ਆਹ ਇੱਕ ਸਫੈਦਾ ਏ, ਪਾਣੀ ਬਹੁਤ ਪੀਂਦਾ। ਜਿੱਥੇ ਲੋੜ ਆ ਸਫੈਦੇ ਉੱਥੇ ਲਾਓ, ਆਪਾਂ ਥੋੜ੍ਹੀ ਬਦਲ ਸਕਦੇ ਆਪਾਂ।
ਸਫੈਦਾ ਬਾਈ ਕਲਰ ਪਾਉਂਦਾ ਧਰਤੀ ਮਾ।
ਹਾਂ।
ਇੱਕ ਪਾਣੀ ਇੰਨਾ ਖਿੱਚਦਾ ਇਹ।
ਪਾਣੀ ਬਹੁਤ ਜ਼ਿਆਦਾ।
ਬੇਹੱਦ ਪਾਣੀ ਖਿੱਚਦਾ ਹੈ।
ਉਹ ਕਹਿੰਦਾ ਇਹ ਜਿਹੜੀ ਉਹ ਚੀਜ਼ ਆਪਾਂ ਲੋੜ ਨਹੀਂ ਹੈ।
ਸਾਨੂੰ ਹੈਗਾ
ਆਪਾਂ ਨੂੰ ਪੂਰੇ ਆਪਾਂ ਖੇਤੀ ਹੈ ਜਿਹੜੀ ਆ।
ਪੂਲਰ ਸਾਡੀ ਖੇਤੀ ਹੈ।
ਖੇਤੀ ਆ।
ਜਿਹੜੇ ਆਪਣੇ ਬੂਟੇ ਦੂਏ ਲਾਉਣੇ ਆ, ਇਹ ਲਾਉਣੇ ਆ ਨਿੰਮਾ।
ਨਿੰਮਾ, ਡੇਕ, ਫੁੱਲ ਵਾਲੇ, ਅੰਬ ਹੋ ਗਿਆ।
ਵਾਲੇ।
ਆਹ ਤਿੰਨ ਦਰਖਤ ਵਧੀਆ ਲਾਏ ਹੋਏ ਨੇ, ਇਹ ਜਿਹੇ ਲਾਉਣੇ ਆਪਾਂ ਨੇ।
ਠੀਕ ਹੈ।
ਜਾਮਣ ਹੋ ਗਈ, ਅੰਬ ਹੋ ਗਿਆ, ਅਮਰੂਦ ਹੋ ਗਿਆ, ਇਹੋ ਜਿਹੇ ਹੀ ਆ। ਨਿੰਬੂ ਨੂੰਬੂ ਹੋਰ ਲਿਆਉਂਗੇ ਖਾਸੇ ਆਈਟਮਾਂ ਵਿੱਚ ਨੂੰ।
ਜਿਹੜੀ ਉਹ ਉੱਥੇ ਬੇਰੀ ਲਾਈ ਨੀ, ਉੱਥੇ ਕੀਲਾ ਲਾਇਆ ਵਾ ਆਪਾਂ ਜਾਂ ਝੱਲੀਆਂ।
ਐਪਲ ਬੇਰ, ਹਾਂ।
ਐਪਲ ਬੇਰ ਆ ਉਹ। ਲੰਮਚੂ ਜਿਹੇ ਬੇਰ ਜਾਂ ਬੜੇ ਬੇਰ ਹੈ, ਐਪਲ ਬੇਰ ਆ,
ਐਪਲ ਬੇਰ ਕਹਿੰਦੇ ਆ ਉਹਨੂੰ, ਹਾਂ, ਮਿੱਠਾ ਬਹੁਤ ਖਾਧਾ ਮੈਂ ਵੀ।
ਉਹ ਬੰਦੇ ਦੇ ਸਾਂਭ ਨਹੀਂ ਹੋਇਆ।
ਵੱਢ ਤਾਂ ਦੁਬਾਰਾ ਲਾਇਆ ਹੋਣਾ।
ਲਾਇਆ ਨਹੀਂ, ਉਹ ਆਏ ਸਾਲੇ ਵੱਢ ਦਿੰਦਾ ਉਹਨੂੰ।
ਅੱਛਾ।
ਜਦ ਸਾਹਮਣੇ ਦਾ ਮੌਕਾ ਆਉਂਦਾ ਵੀ ਫਲ ਪੈ ਗਿਆ ਉਹਨੂੰ, ਬੇਰ ਇੰਨਾ ਲੱਗਦਾ, ਜਦ ਆਉਂਦਾ ਨਹੀਂ ਉੱਥੇ।
ਮੈਂ ਵੀ ਦੇਖਿਆ ਯਾਰ, ਵੱਢਿਆ ਪਿਆ ਉਹ।
ਹੁਣ ਉਹਨੇ ਸਾਰੇ ਝਿੰਗਾਂ ਵੱਢਤੀਆਂ, ਹੁਣ ਫੜਾਂਗ ਰਹਿ ਗਏ ਆਏ।
ਉਹ ਫੇਰ ਉੱਠਣਾ ਉਹਨਾਂ ਦਾ।
ਫੁੱਟਿਆ ਹੀ ਬਹੁਤ।
ਉਹ ਫੇਰ ਉਹ ਨਹੀਂ ਕਿਤੇ ਨੀ ਜਾਣਾ ਉਹਨੇ।
ਦਿਖਾਊਂਗਾ ਤਾਂ ਦੇਖੂੰਗਾ ਕਿਤੇ ਨਹੀਂ ਦਿਖਾਊਂਗਾ, ਦਿਖਾਊਂਗਾ ਤੈਨੂੰ।
ਮੈਂ ਦੇਖੀ
ਐਂ ਟਹਿਣੀਆਂ ਨਿਕਲ ਆਈਆਂ ਯਾਰ, ਬੇਰ ਇੰਨਾ ਲੱਗਦਾ, ਮਿੱਠਾ ਬੇਰ ਇੰਨਾ ਹੈ।
ਬਹੁਤ ਲੱਗਦਾ ਬਹੁਤ।
ਜਾਂ ਹੁਣ ਵੇਚਣ ਵੀ ਤੂੰ ਉਹਨੂੰ ਠੇਕੇ ਪਰੇ ਦੇ ਦੇ ਵੀ ਬੇਰ ਦਾ ਵੇਚੂ ਤੋੜ ਕੇ, ਜਦ ਨਹੀਂ ਉਹਦੇ ਬੰਦੇ ਸਾਂਭ ਹੁੰਦੇ ਹੈ।
ਬਹੁਤ ਮਹਿੰਗਾ ਵਿਕਦਾ ਫੇਰ ਉਹ, ਮਹਿੰਗਾ ਹੋ ਜਾਂਦਾ ਉਹ।
ਮੈਂ ਕਿਹਾ ਜਾਣਾ ਹੀ ਹੈ,
ਲੱਗਦਾ ਬਹੁਤ ਨਾਲੇ।
ਲੱਗਦਾ ਬਹੁਤ ਇਹੋ ਜਿਹਾ ਗੋਲ ਬੇਰ ਹੈ, ਐਪਲ ਬੇਰ ਆ ਉਹ।
ਹਾਂ। ਮੈਂ ਵੀ ਦੇਖੀ ਤੀ, ਮੈਂ ਵੀ ਵੀਡੀਓ ਦੇਖਦਾ ਕੋਈ, ਮੈਂ ਉਹ ਚ ਕਹਿੰਦੇ ਵੀ ਬੇਰੀ ਵੀ ਐਪਲ ਬੇਰ ਦੀ ਖੇਤੀ ਕਰੋ, ਤੇ ਮੈਂ ਉਹ ਦੇਖਿਆ, ਮੈਂ ਉਹੀ ਐਪਲ ਬੇਰ ਆ, ਮੈਂ ਕਿਹਾ ਇਹ।
ਹਾਂ ਹਾਂ ਹਾਂ, ਉਹੀ ਬੇਰ ਹੈ ਉਹ। ਉਹ ਬੰਦੇ ਦੇ ਸਾਂਭ ਨਹੀਂ ਹੋਏ ਬੇਰ। ਹੁਣ ਤਾਂ
ਉਹਦੇ ਵਿੱਚ ਕਹਿੰਦਾ ਉਹ ਹਲਦੀ ਪਾ ਹੁੰਦੀ ਉਹ ਚ ਤਾਂ।
ਹਲਦੀ ਤਾਂ ਯਾਰ ਉਹਦੇ ਦੇ ਵਿੱਚ ਵੜ ਨਹੀਂ ਹੁੰਦਾ ਬਾਈ,
ਲਾ ਕੇ ਛੱਡਦੇ ਹਲਦੀ ਕਿ ਕੋਈ ਸਾਂਭ
ਛੱਡ ਕੇ ਕਹਿੰਦਾ ਸ਼ੌਰਾ ਹੀ ਹੋ ਜਾਂਦਾ ਬਹੁਤ ਉਹਦੇ ਤਾਂ। ਉਹਦਾ ਬੰਦੇ ਦੇ ਵਿੱਚ ਵਿੱਚ ਨੂੰ ਨਹੀਂ ਲੱਗ ਹੁੰਦਾ ਥੱਲੇ ਉਹ ਇੰਨੀ ਹੁਣ ਜ਼ਿਆਦਾ ਨਾ ਜ਼ਿਆਦਾ ਵੜਤੀ ਉਹਨਾਂ ਨੇ।
ਹਲਦੀ ਨੂੰ ਸ਼ੌਰੇ ਦਾ ਕਿਆ। ਉੱਥੇ ਦੇਖੀ ਸਪੇਸ ਬਹੁਤ ਉੱਥੇ।
ਪਹਿਲੇ ਸਾਲ ਤਾਂ ਬਹੁਤ ਕੰਮ ਦੀ ਵਿੱਚ ਘੁੰਮਦਾ ਤਾ।
ਪਹਿਲੇ ਮੈਂ ਖਾਦਾ ਉੱਥੇ ਐਪਲ ਬੇਰ ਬਹੁਤ ਸਵਾਦ ਆ।
ਹਾਂ,
ਹੁਣ ਛਾਂਗੀਆਂ ਹੋਈਆਂ ਹੋਣੀਆਂ, ਉਹ ਫੇਰ ਉੱਠ ਖੜਨਾ ਤਾਂ ਬਹੁਤ ਛੇਤੀ ਚੱਲਦਾ।
ਗਾਹਾਂ ਨੂੰ ਫੇਰ ਲੱਗਣੇ ਉਹਨੂੰ, ਗਾਹਾਂ ਨੂੰ ਲੱਗਣੇ ਉਹਨੂੰ ਫੇਰ।
ਗਾਹਾਂ ਨੂੰ ਫੇਰ ਲੱਗ ਜਾਣਾ।
ਹੁਣ ਤਾਂ ਡੁੰਡ ਕਰੇ ਵੇ ਇਹਨਾਂ ਨੇ ਥੱਲੇ ਧਰਤੀ ਛੱਡ ਕੇ।
ਹਾਂ,
ਹੁਣ ਗਾਹਾਂ ਨੂੰ ਦੇਖੀ ਤੂੰ ਪੂਰੇ ਝਾੜ ਬਣ ਜਿਹੜੇ ਫੇਰ ਰੁਕਣੇ, ਫੇਰ ਲੱਗਣੇ ਆ। ਐਂ ਲੜਕਦੇ ਤੇ ਫੇਰ ਐਂ ਹਿਸਾਬ ਲਾ ਲੋਕ ਰੱਜ ਲੈ ਜਾਂਦੇ ਆਉਂਦੇ।
ਅੱਜ ਸੜਕ ਵੱਲੋਂ ਇਹਦੇ ਬਾਹਰ ਨੂੰ ਆਇਆ ਵੇ ਨਾਲ ਅਗਲਾ ਕੰਡਾ ਦਾ ਲਾਈ ਵੀ ਉਹਨੇ ਬਾਹਰ ਨੂੰ ਕਰਦੇ ਉਹਦੇ।
ਹਾਂ, ਹੋਰ ਸੜਕ 'ਤੇ ਜਾਂਦੇ ਤੇ ਸੜਕ 'ਤੇ ਅਗਲਾ ਜਾਂਦਾ ਹੁੰਦਾ ਹੀ ਤੋੜੀ ਜਾਂਦਾ ਹੁੰਦਾ ਵੀ ਦੇਖੀਏ ਸਵਾਦ ਇਹਦਾ।
ਹੂੰ,
ਵਿੱਚ ਵੜ ਕੇ ਵੀ ਲੋਕ ਤੋੜੀ ਯਾਰ, ਜਾਂ ਹੁੰਦਾ ਨਹੀਂ ਤਾਂ ਕੋਈ।
ਜਾਂ ਹੁੰਦਾ ਹੀ ਨਹੀਂ ਉੱਥੇ ਕੋਈ, ਫਿਰ ਤੋੜਨਾ ਹੀ ਆ।
ਹਾਂ,
ਮਾਲੀ ਵੀ ਨਾ ਫਿਰ ਬਾਈ ਫਿਰ ਉਜਾੜ ਹੀ ਹੁੰਦਾ ਬਾਗ ਦਾ।
ਅੱਜ ਹੋਰ ਸੁਣ ਲਾ, ਅੱਜ ਬਾਜ਼ਾਰ ਮਾ ਦਾ ਰੇਟ ਪਰ 80 ਰੁਪਏ ਕਿਲੋ ਅੰਬੀਆਂ।
ਹੂੰ ਹੂੰ
ਮੈਂ ਉਰਲੇ ਪਾਸੇ ਆ ਗਿਆ ਲਾਈਟਾਂ ਕੋਲ, ਉੱਥੇ ਦਿੱਤੀਆਂ 100 ਦੀਆਂ 2.5 ਕਿਲੋ, ਉੱਥੇ ਦੇਣਾ 80 ਰੁਪਏ ਕਿਲੋ ਅੰਬ, ਉਹੀ ਉਹੀ ਅੰਬ।
ਹੂੰ
ਇਹ ਕਿਆ ਚੱਕਰ ਹੈ?
ਚੱਕਰ ਰੇਟ ਦਾ ਮੈਨੂੰ ਕਿਆ ਪਤਾ ਚੱਕਰ ਕਿਆ ਇਹਦਾ ਦੋ ਵਾਹ ਲੱਗ ਗਿਆ, ਲੱਗ ਗਿਆ
ਦੇਖ ਤੂੰ, ਹੈ ਤਾਂ ਵਾਲਾ ਹੀ ਕੰਮ ਹੈ।
ਦੋ ਵਾਲੀ ਜੀ ਤਾਂ ਲੱਗ ਗਿਆ, ਲੱਗ ਗਿਆ।
ਇਹਦਾ ਕੋਈ ਖੜ ਗਿਆ ਅਗਲਾ ਵੀ ਲੈ ਕੇ ਹੀ ਜਾਊਗਾ। ਮੈਂ ਤੇਰੇ ਮਹਿੰਗੇ ਹੋ ਭਾਈ ਤੇਰੇ ਅੰਬ। ਮੈਂ ਬੈਠਾ ਗੱਡੀ ਮੈਂ ਲਿਖਿਆ ਆ ਦੇਖੀ। ਉਹਦੇ ਬਾਅਦ
ਮੈਂ ਉਹ ਚੱਕੀ ਚੱਕੀ
ਮੈਂ ਕਿਆ ਕਰਿਆ, ਮੈਂ ਗਾਹਾਂ ਦੇਖਦਾ, ਮੈਂ ਲਾਈਟਾਂ ਕੋਲ ਖੜ ਗਿਆ।
ਇਹਦਾ ਪੈਰਾਂ ਨੂੰ ਪੈਂਦਾ ਮੋਟਰਸਾਈਕਲ ਤੇਰਾ।
ਮੈਂ ਮੋਟਰਸਾਈਕਲ ਪੈਂਦਾ ਪੈਰਾਂ ਨੂੰ, ਸਟੈਂਡੇ ਕੱਢ ਗਿਆ ਇਹਦਾ, ਗਿੱਲੇ ਧਰਤੀ ਹੈ।
ਠੀਕ ਆ ਹੁਣ ਇਹ ਬਿਮਾਰ ਹੋ ਗਿਆ ਤਾਂ ਦੂਆ ਛੋਟਾ ਭਾਈ ਦਾ
ਠੀਕ, ਇਹ ਤਾਂ ਠੀਕ ਹੈ। ਇਹ ਸਾਲਾ ਦੂਆ ਬਿਮਾਰ ਤਾਂ ਜਾਂ ਉਹ ਦੂਆ ਬਿਮਾਰ ਹੈ, ਉਹਨੂੰ ਵੀ ਲਿਆਣਾ। ਇਹ ਸਾਲਾ ਤੇਲ ਬਹੁਤ ਖਾਂਦਾ
ਇਹ ਵੀ ਫਿਰ ਇਲਵੇ ਲਾ ਲਈ ਨਾਲ ਹੀ ਨਾ ਇਲਵੇ ਨਾਲ ਹੋ ਗਈ ਇਹਦੇ।
ਹੈ। ਮੈਂ ਤਾਂ ਹੁਣ ਮੈਨੂੰ ਸਾਲਾ ਮੈਂ ਫੋਟੋ ਖਿੱਚ ਲਈ ਇਹਦੀ ਕਿਲੋਮੀਟਰ ਮੀਟਰਾਂ ਦੀ।
ਹੂੰ
ਮੈਂ ਹੁਣ ਦੇਖਾਂ 200 ਤੋਂ ਪਵਾ ਕੇ ਲਿਆਇਆ ਇਹਦੇ ਚ।
ਹੂੰ
ਮੈਂ ਦੇਖਾਂ ਵੀ ਕਿੰਨੀ ਐਵਰੇਜ ਦਿੰਦਾ ਇਹ।
ਹੂੰ
ਤਾਂ ਹੀ ਫਿਰ ਤਾਂ ਹੀ ਬਾਰਾ ਖਾਊਗਾ ਸਾਲਾ, ਮੇਰੇ ਹਿਸਾਬ ਨਾਲ ਤਾਂ ਜ਼ਿਆਦਾ ਖਾਂਦਾ ਇਹ।
ਆਓ ਫਿਰ।
ਇਹ ਸਾਲਾ ਬੋਟ ਨਾਲੋਂ ਵੀ ਵੱਧ ਖਾਂਦਾ ਲੱਗਦਾ ਮੈਨੂੰ।
ਨਹੀਂ ਇੰਨਾ ਮੈਂ ਵੀ ਇੱਕ ਮੈਂ ਹੀ ਖਾਂਦਾ ਤਾਂ ਮੱਕਾ ਕੱਟ 200 ਦਾ ਪਾਇਆ ਤਾਂ
ਮੈਂ ਕਿਹਾ ਦੱਸ ਦੂੰਗਾ ਕੱਲ ਨੂੰ। 200 ਦਾ ਕਿਤੇ ਮਹੀਨਾ ਚੱਲਣਾ। 200 ਦਾ ਪਵਾਇਆ ਅੱਜ ਸਵੇਰੋਂ।
ਰਿਜ਼ਰਵ ਲੱਗਿਆ ਹੋਇਆ
ਹਜ਼ਾਰ ਰੁਪਏ ਨਹੀਂ, ਮੈਂ ਸੂਈ ਨਾ ਸਿੱਧੀ ਦੀ ਇਹਨੂੰ ਲਾਲ ਨੂੰ।
ਕੋਈ ਨਹੀਂ ਪਤਾ ਲੱਗਣਾ ਕਿ ਤੈਨੂੰ
ਉਹ ਲੱਗਦਾ ਪਤਾ, ਇਹ ਲਾਲ ਨੂੰ ਸਿੱਧੀ ਸੂਈ ਦੀ ਐਨ ਹੁਣ।
ਰਿਜ਼ਰਵ ਲਾਈ ਯਾਰ, ਜਦ ਰਿਜ਼ਰਵ ਲੱਗਿਆ ਜੇ 100 ਰੁਪਏ ਤੇਲ ਪਵਾ ਲਈ ਲੀਟਰ ਇੱਕ, ਜਾਂ ਰਿਜ਼ਰਵ ਲੱਗਿਆ ਲੈ ਠੀਕ ਆ, 100 ਰੁਪਏ ਤੇਲ ਪਵਾ ਲਈ ਇਹਦੇ ਜਾ ਕੇ ਉੱਥੇ ਆਪਾਂ ਨੋਟ ਕਰ ਲਈ ਮੀਟਰ।
ਹਾਂ
ਉਹਦੇ ਬਾਅਦ ਜਦ ਮੁੜ ਕੇ ਰਿਜ਼ਰਵ ਲੱਗਿਆ 1 ਲੀਟਰ ਤੇਲ ਪੀ ਗਿਆ, ਫਿਰ ਉਹਨਾਂ ਕਿਲੋਮੀਟਰ ਗਿਣ ਲਈ ਤੇਰਾ ਉਨੀ ਐਵਰੇਜ ਆ।
ਉਹ ਮੇਰੇ ਹਿਸਾਬ ਨਾਲ ਜ਼ਿਆਦਾ ਖਾਂਦਾ ਯਾਰ।
ਜਾਂ ਹੁਣ ਤੂੰ ਆਪਣੇ ਹਿਸਾਬ ਨਾਲ ਦੇਖ ਲਈ, ਫਿਰ ਮੇਰੇ ਹਿਸਾਬ ਨਾਲ ਦੇਖ ਲਈ।
ਮੇਰੇ ਹਿਸਾਬ ਨਾਲ ਤਾਂ ਐਂ ਜ਼ਿਆਦਾ ਖਾਂਦਾ, ਜਿੱਦਾਂ ਦਾ ਸਰਵਾਇਆ ਸਾਲਾ 600-700 ਦਾ ਹੀ ਖਾ ਗਿਆ। ਕਿਹੜੇ ਕਾਏ ਦਿਨ ਹੋਏ ਇਹਨੂੰ? ਜਿਹੜੇ ਸਾਲੇ ਫੇਫੜੇ ਪਾਟੇ ਬੰਦੇ ਤੇ।
ਪਹਿਲਾਂ ਮੈਂ ਕਹਿੰਦਾ ਬੁਲਟ ਨੂੰ, ਮੈਂ ਬੁਲਟ ਗਿਆ ਹੋਇਆ ਟਾਈਮ 1200, ਪਤਾ ਨਹੀਂ 1500 ਦਾ ਤਾਂ ਇੰਨਾ ਤੇ ਖਾਂਦਾ ਤਾ ਬੁਲਟ ਮਹੀਨੇ ਦਾ, ਇਹ ਵੀ ਉਨੀ ਖਾਈ ਜਾਂਦਾ।
ਫੇਰ
ਹੈਂ?
ਇਹ ਸਾਲਾ ਜ਼ਿਆਦਾ ਖਾ, ਦੂਏ ਨੂੰ ਜ਼ਿਆਦਾ ਖਾਂਦਾ ਹੈ।
ਪਤਾ ਨਹੀਂ ਬਾਈ, ਉਨਾ ਕੁ ਤੇਲ ਖਾਂਦੇ ਤੇ ਮਰਜ਼ੀ ਤੋਰ ਲਓ।
ਤੇਲ ਤਾਂ ਮੈਂ ਹੁਣ ਦੇਖ ਲੂੰ, ਇਹ ਤੇ ਕੱਟ ਕੇ ਸ਼ਾਮ ਨੂੰ ਲੀਟਰ ਪਾ ਦੂੰਗਾ ਪੂਰਾ। ਕਿਲੋਮੀਟਰ ਲੋਡ ਕਰ ਲੈਣੇ, ਨਾਪ ਨਾਲ 1 ਲੀਟਰ ਪਾ ਦੂੰਗਾ।
ਰਿਜ਼ਰਵ ਕਰੀ, ਰਿਜ਼ਰਵ ਕਰੀ ਜਾਂ ਅਪ ਲੋਟ ਰਹਿਣਾ ਤੇਰਾ।
ਹੈ ਰਿਜ਼ਰਵ ਨੂੰ ਮੈਂ ਖਾਲੀ ਓ ਕਰ ਦੇਣਾ ਇਹ।
ਫਿਰ ਖਾਲੀ ਫਿਰ ਫੁੱਫੜ ਜੀ ਕਰਕੇ ਫਾਇਦਾ ਕੋਈ, ਖੜ ਕੇ ਤੇ ਰਸਤਿਆਂ ਫਿਰ।
ਫੋੜ ਫੋੜ ਵੀ ਫਿਰ ਆ ਵੀ ਸਾਲਾ ਪੰਗਾ ਹੈ।
ਆ ਫਿਰ ਰਿਜ਼ਰਵ ਚੈੱਕ ਕਰ ਲਈ ਤੂੰ।
ਰਿਜ਼ਰਵ ਲੱਗਦਾ ਹੀ ਨਹੀਂ।
ਲੱਗਦਾ ਹੋਊਗਾ ਤੇ ਧਿਆਨ ਨਹੀਂ ਕਰਿਆ।
ਲੱਗਦਾ ਨਹੀਂ ਜੀ ਰਿਜ਼ਰਵ ਲੱਗਦਾ ਇਹਦੇ।
ਉਹ ਫਿਰ ਹਰਸ਼ਵੀਰ ਬੜਾ ਘੈਂਟ ਗੱਲ ਕਹੀ ਤੀ ਉਹਨੇ।
ਮੈਂ ਹਾਂ।
ਵੀ ਨਹਿਰ ਸੱਟਿਆ ਇਹਨੂੰ। ਆਪਣਾ ਨਹੀਂ ਨਵਾਂ ਲਿਆ। ਲੱਗਦਾ ਕਿਆ ਇਹਨੂੰ? ਦੱਸ ਮੈਨੂੰ, ਤੇਲ ਲੱਗਦਾ ਕੱਲਾ ਇਹਨੂੰ।
200 ਦਾ ਤੇਲ ਪਵਾਇਆ ਇਹਦਾ ਮੈਂ।
ਆਪਣੇ ਹਿਸਾਬ ਨਾਲ ਚੈੱਕ ਕਰ ਲਈ ਫਿਰ ਤੂੰ।
ਮੇਰੀ ਗੱਲ ਤਾਂ ਸੁਣ ਲੈ, 200 ਦਾ ਮੈਂ ਤੇਲ ਪਵਾਇਆ ਇਹਦੇ ਚ।
ਹਾਂ।
ਸੂਈ ਥੋੜੀ ਹਰੇ ਚ ਜਾ ਰਹੀ ਗਾਹਾਂ ਸਿਰੇ ਹੀ।
ਲੈ, ਇਹ ਯਾਰ ਮੀਟਰ ਖਰਾਬ ਆ ਯਾਰ, ਪਹਿਲੇ ਗੱਲ ਤਾਂ ਉਧਰ ਹਰਸ਼ਵੀਰ ਨੂੰ ਆਪ ਹੀ ਕਹਿੰਦਾ ਮੀਟਰ ਖਰਾਬ ਆ ਇਹਦੇ ਨਾਲੇ।
ਫੇਰ ਹਾਂ, ਅਗਲਾ ਕਹੀ ਜਾਂਦਾ ਬਹੁਤ ਆ ਤੇਲ, ਬਹੁਤ ਆ।
ਮੀਟਰ ਖਰਾਬ ਆ।
ਜਦ ਲਾਲ ਜੇ ਫਿਰ ਆਉਂਦਾ ਇਹ ਖਾਲੀ ਹੋ ਜਾਂਦੀ ਟੈਂਕੀ, ਜਿੱਥੇ ਰਿਜ਼ਰਵ ਲੱਗਣਾ।
ਹੁਣ ਤਾਂ ਐਂ ਕਰਨਾ।
ਹੈਂ? ਹੁਣ ਮੈਂ ਕੱਖ ਵੱਢਣ ਆਇਆ।
ਉਰੀ ਤੇ ਵੱਢਣਾ ਜਾਂ ਬਾਜਰਾ?
ਉਹ ਇੱਕ ਭਰੀ ਦਲਵੀਰ ਦੇ ਤੇ ਵੱਢੂੰਗਾ, ਬਾਕੀ ਇੱਕ ਭਰੀ ਬਾਜਰੇ ਦੀ।
ਵੱਢ ਲਾ ਬਾਜਰਾ ਫਿਰ।
ਬਾਜਰਾ ਉਹ ਗਾਹਾਂ ਤੇ ਵੱਢਦਾ ਉੱਥੇ ਤੇ, ਉਹ ਗਾਹਾਂ ਵੱਢ ਲਾਇਆ ਹੋਇਆ, ਧੁਰ ਮੱਕੇ ਵੱਲ ਦੇ ਗਾਹਾਂ। ਆਹ ਤਾਂ ਰਸਤਾ ਬਣਾਇਆ ਉਰੇ ਇਹਨੂੰ।
ਅੱਛਾ।
ਉੱਧਰ ਤੇ ਆਏ ਹੁਣ, ਉੱਧਰ ਹੈ ਬੇਲ। ਜਿਹੜੀ ਪੱਤਾ ਲਪੇਟ ਜੀ ਹੁੰਦੀ ਹੈ, ਕਾਏ ਪਪੂਲਰ 'ਤੇ ਚੜ੍ਹੀ ਜਾਂਦੀ ਉੱਪਰ ਨੂੰ। ਚਾਹੇ ਗੰਨੇ 'ਤੇ ਚੜ੍ਹ ਜਾਓ, ਗੰਨੇ ਨੂੰ ਵੀ ਚੜ੍ਹਾ ਲੈਣਾ, ਪਪੂਲਰ ਵੀ ਚੜ੍ਹਾ ਲੈਣਾ ਉਹਨੇ। ਮੈਂ ਕਿਹਾ ਦੋ ਕਿਆਰੇ ਸਿਰੇ ਲਾ ਲਓ ਇਹਨੂੰ ਪਹਿਲਾਂ, ਨਾਲੇ ਬੇਲ ਵੱਢ ਹੋ ਜੂਗੀ।
ਵੱਢਣਾ ਬਾਜਰਾ ਇਹ?
ਹੈਂ?
ਵੱਢਣਾ ਇਹ?
ਵੱਢਣ ਵਾਲਾ ਹੈ, ਬਾੜ ਦੇਖ ਕੇ ਆਉਣੀ ਯਾਰ। ਆਹ ਬੇਲ ਆ ਦੇਖ ਇੱਧਰ।
ਦੂਈ ਨਹੀਂ ਹੋਊਗੀ ਵਾੜ?
ਹੈਂ?
ਦੂਈ ਹੋਊਗੀ ਨਹੀਂ?
ਦੂਈ ਵਾੜ ਨਹੀਂ ਹੋਣੀ ਹੈਗੀ।
ਉਹ ਆਹ ਕਿਆ ਲਾਇਆ ਵਾ ਬੂਟਾ? ਇਹ ਵੀ ਲਾਇਆ ਮੈਂ ਕਹਿੰਦਾ ਕੋਈ।
ਕਿਹੜਾ?
ਆ ਦੇਖ।
ਆ ਟਾਹਲੀ ਹੈ।
ਉੱਲੇ ਚੋਰੀ ਖਾਸੇ ਬੂਟੇ ਲਾ ਗਿਆ ਇਹ।
ਹੈਂ?
ਆ ਦੇਖ, ਆ ਵੀ ਲਾਇਆ ਵਾ ਦੇਖ। ਮੈਂ ਹੁਣ ਗੌਰ ਕਰੀ। ਹਲੇ ਹੋਰ ਦੇਖ ਕੋਈ।
ਇਹ ਤਾਂ ਲਾਊਗਾ ਉਹਦੇ।
ਖਾਸੇ ਲਾਊਗਾ ਬੂਟੇ ਇਹ ਫਿਰ। ਲਾਊ ਖਾਸੇ ਬੂਟੇ ਭਾਈ ਇਹ ਬੰਦਾ।
ਉਹ ਟਾਹਲੀ ਤਾਂ ਬਹੁਤ ਟਾਈਮ ਆਉਂਦੀ ਬਾਈ ਜੀ।
ਇਹ ਹੌਲੀ ਹੋਣੀ ਆ।
ਇਹਦੇ ਉਹਦਾ ਡੇਕ ਵਧੀਆ, ਨਿੰਮ
ਨਾ ਠੀਕ, ਡੇਕ ਤਾਂ ਛੇਤੀ, ਡੇਕ ਨਾਲ ਰੱਖੋ।
ਹਾਂ।
ਜਿੱਥੇ ਆਪਾਂ ਨੂੰ ਛਾਵੇਂ ਲੋਟਣਾ, ਉੱਥੇ ਡੇਕ ਰੱਖੋ, ਨਾਲ ਬੂਟੇ ਲਾਓ ਦੂਏ, ਇਹੋ ਜਿਹੇ ਵੀ ਲਾ ਦਿਓ, ਚੱਲ ਹੌਲੀ ਹੋ ਜੂਗੇ, ਪਰ ਡੇਕ ਦੀ ਛਾਂ ਛੇਤੀ ਹੋ ਜਾਣੀ ਆ।
ਟਾਹਲੀ ਚੱਲਦੀ ਜੰਗਲਾਤ ਮਾ, ਆਪਣੇ ਟਾਹਲੀ ਚੱਲਦੀ ਹੁਣ। ਇਹਦਾ ਜੰਗਲਾਤ ਮਾ ਜਦ ਮਰਜ਼ੀ ਵੱਢ ਲੈਣਾ, ਠੀਕ ਹੈ ਨਾ? ਇਹ ਟਾਹਲੀ ਨਾ, ਇਹਦੇ ਤਾਂ ਬਹੁਤ ਉਮਰ ਮਾ ਹੁੰਦੀ ਆ।
ਮੇਰੀ ਹੋ ਗਿਆ ਤੇ ਬੂਟੇ ਸਾਰੇ ਟਾਈਮ ਵਾਲੇ ਆ। ਛੇਤੀ ਬੂਟਾ ਕਿੱਦਾਂ ਹੋਣਾ ਦੱਸ ਮੈਨੂੰ।
ਆਹੋ।
ਮੈਂ ਤਾਂ ਹੀ ਕਹਿੰਦਾ ਹੁੰਦਾ ਵੀ ਅੰਬ ਲਾਓ, ਪਰ ਅੰਬ ਦੇ ਨਾਲ ਇੱਕ ਲਾਓ ਡੇਕ, ਉਹਦੀ ਛਾਵਾਂ ਜੀ ਰਹੇ ਤੁਹਾਨੂੰ।
ਹਾਂ।
ਅੰਬ ਨੇ ਤਾਂ ਟਾਈਮ ਨਾਲ ਹੋਣਾ।
ਹਾਂ, ਹੁਣ ਦੇਖੀ ਮੈਂ।
ਦੇਖ ਨਾ, ਸਾਲ ਡੇਢ ਸਾਲ ਮਾ ਛਾਵਾਂ ਜੋਗੀ ਹੋ ਜਾਣਾ।
ਆਹ ਬੇਲ ਆ ਅੱਗੇ, ਤੈਨੂੰ ਮੈਂ ਭੁੱਲੇ ਗਿਆ। ਇਹ ਆਹ ਬੇਲ ਆ, ਦੇਖ ਮਿੱਤਰਾ, ਆਹ ਹੈ। ਇਹ ਨਾ ਬੂਟੇ 'ਤੇ ਚੜ੍ਹ ਜਾਂਦੀ ਉੱਪਰ ਨੂੰ।
ਇਹ ਬਹੁਤ ਤੰਗ ਕਰਦੀ ਆ।
ਇਹ ਇਹੀ ਜੀ ਬੇਲ ਹੈ ਨਾ ਇਹ।
ਆਪਾਂ ਗੰਨੇ ਵਾਲੇ ਲਾਈ ਸੀ ਗੰਨੇ ਵਾਲੇ ਲਾਈ ਸੀ ਮੈਂ ਕਹਿੰਦਾ ਤੇਰੇ ਕੋਲ।
ਮੈਂ ਜਿਹੜਾ ਮਰਜ਼ੀ ਦਰਖਤ ਹੋਵੇ, ਉਹਨੂੰ ਵਾਲੇ ਲੈਣਾ। ਗੰਨੇ ਜੇ ਇਹੀ ਤੀ। ਉਹ ਹੈ, ਉਹ ਪਰਲੇ ਸਿਰੇ ਆ ਥੋੜੀ ਜਿਹੀ ਉੱਥੇ। ਉਹ ਵੀ ਨਾ ਕਰ ਦਿੰਦੇ ਇਲਾਜ।
ਤੇ ਵੱਢ ਫੇਰ ਚੱਲ।
ਹੋਰ ਕਿਆ। ਵੱਢਾਂ?
ਵੱਢ ਦੇ, ਵੱਢ ਦੇ।
ਇਹ ਵੀ ਕਾ ਫਾਇਦਾ ਵੀ ਸ਼ਾਮਾਂ ਜਾ ਕੱਖ ਵੱਢਣ ਦਾ ਕਿ ਨਹੀਂ?
ਸ਼ਾਮ ਦਾ ਫਾਇਦਾ ਵੀ ਬਹੁਤ ਆ, ਹਵਾ ਵੀ ਨਹੀਂ ਲੱਗਦੀ ਫਿਰ ਜੇ ਗਰਮੀ ਹੋਵੇ।
ਵਿੱਚ ਨੂੰ ਜਾ ਕੇ ਦੇਖਿਆ ਹਵਾ ਵੀ ਨਹੀਂ ਲੱਗਦੀ ਫਿਰ।
ਹਾਂ, ਹਵਾ ਹੀ ਲੱਗਦੀ ਸਾਲੀ।
ਤੇ ਇਹ ਕਿਹੜਾ ਜ਼ਿਆਦਾ ਬੜਾ ਬਾਜਰਾ?
ਹੈਂ?
ਇੰਨਾ ਬੜਾ ਵੀ ਨਹੀਂ ਹੈਗਾ।
ਠੀਕ ਹੈ ਬਾਜਰਾ ਤਾਂ। ਹਾਂ। ਬਾਜਰਾ ਦੇਖ, ਹੁਣ ਮੇਰੀ ਗੱਲ ਸੁਣ ਲੈ ਤੂੰ, ਆਹ ਹੋਣੀ ਤੇ ਉੱਪਰ ਨੂੰ ਬਾਜਰਾ ਕਿਆ ਹੋਊਗਾ?
ਆ ਬੂਟਾ ਮੈਂ ਤਾਂ ਬਹੁਤ ਤਕੜਾ ਯਾਰ ਇਹ।
ਬਹੁਤ ਹੈ, ਨਾਲੇ ਗੱਭੇ ਗੱਭੇ ਹੋਣਾ, ਸਾਈਡਾਂ ਦਾ ਹੋਣਾ ਵੀ ਨਹੀਂ ਦਿਖਾ। ਨਾਲੇ ਬੀਜ ਅੱਧੇ ਨਾਲ ਸਰ ਗਿਆ, 2 ਕਿੱਲੇ ਦੇ ਕਿੱਲੇ ਤਾਂ ਹੋ ਹੀ ਜਾਣਾ।
ਖਰਚਾ ਘਟਿਆ ਯਾਰ।
ਹੋਰ ਖਰਚਾ ਤਾਂ ਘਟਣਾ ਹੀ ਹੈ। ਇੱਕ ਥੈਲੀ ਨਾਲ ਜੂਸ ਦੇਣਾ ਸਰ ਜਾਂਦਾ, ਬਥੇਰਾ ਆਪਣੇ ਖਾਤਰ ਬਹੁਤ ਹੈ।
ਤੇ ਵੱਢ ਦੇ ਫਿਰ। ਇੱਕ ਵਾਰੀ ਵੱਢਣੀ ਤਾਂ?
ਇੱਕ ਵੱਢਣੀ ਬਸ।
ਇੱਕ ਵਾਰੀ, ਇੱਕ ਵਾਰੀ ਦੂਜੀ ਹੈ।
ਇੱਕ ਬਾਜਰੀ ਦੀ ਰਹਿ ਜਾਣੀ। ਕੰਮ ਫਤਿਹ। ਫਿਰ ਆਪਾਂ ਵਿਹਲੇ, ਫਿਰ ਚਿੱਟੇ ਕੱਪੜੇ ਪਾਉਂਦੇ ਨਾ ਕੇ।
ਪਾ ਲਾ, ਪਾ ਲਾ, ਆਉਣੇ ਵਾਲਾ ਟਾਈਮ ਚਿੱਟੇ ਕੱਪੜਿਆਂ ਵਾਲਾ ਹੁਣ।
ਆ ਗਿਆ, 2-4 ਦਿਨ ਦੀ ਖੇਲ।
2-4 ਦਿਨ ਹੋਰ ਆ ਬਸ।
2-4 ਦਿਨ ਦੀ ਖੇਲ ਆ।
ਫਿਰ ਵਿਹਲੇ।
ਵਿਹਲੇ ਆ, ਜਿੱਦਣ ਬਿਜਲੀ ਵਾਲਾ ਲੱਗ ਗਿਆ, ਫਿਰ ਤਾਂ ਪਾਣੀ ਧਾਣੀ ਹੈ।
ਉਹ ਤਾਂ ਬਰਸਾਤਾਂ।
ਹਾਂ।
ਇੱਧਰੋਂ ਗੇੜਾ ਮਾਰ, ਉੱਧਰੋਂ ਗੇੜਾ ਮਾਰ ਲਿਆ ਵੀ ਇਹ ਆ ਗਿਆ, ਇਹ ਆ ਗਿਆ।
ਹੁਣ ਤਾਂ ਆਏ ਨੀ ਚਿੱਟੇ ਕੱਪੜੇ ਪਾ ਕੇ, ਪਤਾ ਨਹੀਂ ਕਿੱਥੇ ਲਿਪੜ ਜਾਣੇ ਗਿਰ ਕੇ। ਹਾਂ। ਇਹ ਬਰਕਤ ਬਹੁਤ ਹੈ।